ਮਿਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਰਹੇ ਖਾਲਸਾ ਫਤਿਹ। ਤੁਸੀਂ ਸਭ ਤੋਂ ਪਹਿਲਾਂ ਮੁੰਡੇ ਨੂੰ ਮਿਲੋ, ਸੁੱਖਾ ਸਿੰਘ।
ਓਕੇ ਜੀ, ਓਕੇ।
ਓਕੇ ਜੀ, ਓਕੇ ਭਾਈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਓਕੇ ਜੀ, ਸਤਿ ਸ੍ਰੀ ਅਕਾਲ।
ਚੱਲ ਮਾਤਾ ਚੱਲੀਏ ਫਿਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ Vlog ਦੇ ਵਿੱਚ। ਤੇ ਟਾਈਮ 9:30 ਹੋ ਗਏ ਨੇ ਸਵੇਰ ਦੇ, ਤੇ ਗੁਰਬਾਜ ਆਪਣਾ ਤੜਕੇ ਤੇ ਗੱਡੀ ਭਜਾਉਣ ਲੱਗੇ ਹੈ। ਕਿੱਧਰ ਜਾ ਕੇ ਆਇਆ ਤੂੰ?
ਉੱਤਰ।
ਉਧਰ ਕਿੱਧਰ ਜਾ ਕੇ ਆਇਆ ਤੂੰ?
ਰੁਕੋ।
ਤਿਆਰ ਗਿਆ ਪੁੱਤ, ਤਿਆਰ ਗਿਆ। ਤੇ ਇੱਧਰ ਗੁਰਸ਼ਾਨ ਵੀਰ ਤੇ ਆਪਣਾ ਦਿਲਜੋਤ ਸਿੰਘ, ਇਹਨਾਂ ਦੀ ਡਿਊਟੀ ਲੱਗੀ ਅੱਜ, ਸੇਵਾਵਾਂ ਲੱਗੀਆਂ ਨੇ ਇਹਨਾਂ ਦੀਆਂ ਵੀ ਤੁਸੀਂ ਦੋਨੇ ਗੱਡੀਆਂ ਐਨ ਸਾਫ਼ ਕਰਕੇ ਝਾੜਨੀ ਹੈ, ਸਫਾਈ ਕਰਨੀ ਤਰੀਕੇ ਨਾਲ ਵਧੀਆ ਐਨ। ਤੇ ਦੋਵੇਂ ਲੱਗੇ ਹੋਏ ਨੇ।
ਮੈਂ ਵੀ ਸ਼ਰਟਾਂ ਸਫਾਈ ਵਾਸਤੇ ਲਾਈਆਂ ਹੋਈਆਂ।
ਸਿੰਮੀ ਵੀਰ ਸ਼ਰਟ ਭਾਵੇਂ ਚਾਦਰ ਬਣਾ ਲਾ, ਇਸ ਗੱਲ ਦੀ ਸਫਾਈ ਦਾ ਕੰਮ ਆਉਣੀ ਹੈ। ਲੈ ਵੀ ਐਨ ਕੰਜ ਕੱਢ ਦਿਓ ਗੱਡੀ ਸ਼ਾਨ ਸਿਆ। ਉਹਦੀ ਚਾਬੀ ਚੱਕ ਲਿਆ ਬੇਟੇ, ਉਹਦੀ ਚਾਬੀ ਚੱਕ ਕੇ ਲੈ ਕੇ ਆਉਣੀ।
ਉਹਦੀ ਨਹੀਂ ਚੱਕੀ।
ਦੋਨੇ ਗੱਡੀ ਸਾਫ਼ ਕਰ, ਠੀਕ ਹੈ? ਦੋਨੇ ਮੁੰਡੇ ਲੱਗੇ ਹੋਏ ਨੇ, ਵੈਰੀ ਗੁੱਡ ਕੰਮ, ਸ਼ਾਬਾਸ਼। ਕਿੱਥੇ ਤੱਕ ਗੇੜਾ ਕੱਢ ਕੇ ਆਇਆ ਤੂੰ?
ਉੱਤੇ ਰੱਖ।
ਕਿੱਥੇ ਤੱਕ?
ਉੱਤੇ।
ਤੂੰ ਕਿੰਨਾ ਸਾਈਕਲ ਭਜਾ ਲੈਣਾ? ਕੁੱਲ ਮਿਲਾ ਕੇ ਕਿੰਨਾ ਕੁ ਸਾਈਕਲ ਭਜਾ ਲੈਣਾ ਤੂੰ?
ਜਾਂ ਮੈਂ ਤੇਰੀ ਬਤਾ ਕੇ।
ਤੇਜ਼ ਭਜਾ ਕੇ ਦਿਖਾ। ਲੈ ਵੀ ਦੇਖਦਾ ਕਿੰਨੀ ਛੇਤੀ ਮੁੜ ਕੇ ਆਉਂ ਤੂੰ। ਇੱਥੇ ਰੱਖ, ਬਸ ਜਿੱਤ ਗਿਆ ਵੀ ਜਿੱਤੇ, ਗੁਰਬਾਜ ਜਿੱਤ ਗਿਆ ਬਈ। ਉਹ ਤੇਰਾ ਸਾਈਕਲ ਦੇ ਬ੍ਰੇਕ ਬਹੁਤ ਤੇਜ਼ ਆ ਓਏ।
ਤਾਂ ਮੈਂ ਬ੍ਰੇਕ ਰੋਤਾ ਹੈ।
ਹਾਂ।
ਤੋਏ ਆਈ ਆਈ ਪੁੱਤੇ ਉੱਜਦੀ ਆ ਆਈ ਕਰਕੇ।
ਅੱਛਾ, ਇਹ ਚੱਕ ਹੋ ਜਾਂਦੀ ਏਦਾਂ।
ਵੈਕਿਊਮ ਮਾਰਦੀ।
ਹਾਂ ਯਾਰ, ਲੱਗੇ ਫਿਰ ਸਾਰਾ ਕੰਮ ਕਰਨਾ, ਫਿਰ ਤਾਂ ਵੈਕਿਊਮ ਵੀ ਮਾਰਨਾ ਹੈ, ਵਿੱਚ ਕੱਪੜਾ ਹੀ ਮਾਰਨਾ ਹੈ, ਸਾਰੇ ਕੰਮ ਕਰਨੇ, ਠੀਕ ਹੈ? ਬਾਕੀ ਗੱਲਾਂ ਦੀ ਗੱਲਾਂ ਹੈ, ਗੱਡੀ ਦੀ ਨਾ, ਇਹਨਾਂ ਗੱਡੀ ਡਿੱਗੀਆਂ ਬਹੁਤ ਬੜੀਆਂ, ਤੂੰ ਜਿੰਨਾ ਮਰਜ਼ੀ ਸਮਾਨ ਰੱਖ ਲੈ ਵਿੱਚ, ਪੂਰੀ ਐਨ ਸਪੇਸ ਹੈ ਡਿੱਗੀ ਦੇ ਵਿੱਚ। ਉਹ ਤਾਂ ਹੌਲੀ ਤੁਰਿਆ ਕਰ, ਹੌਲੀ, ਸੱਟ ਨਾ ਖਾ ਲਈ, ਹੌਲੀ ਤੁਰਿਆ ਕਰ। ਲੈ ਬੱਚਿਓ, ਲਓ ਵੀ ਆਹ ਚਾਬੀ ਗੱਡੀ ਦੀ, ਠੀਕ ਹੈ?
ਦੂਜੀ ਗੱਡੀ।
ਦੋਨੇ ਗੱਡੀਆਂ ਨਿਖਾਰ ਦਿਓ ਮੇਰੇ ਪੁੱਤ ਬਣ ਕੇ, ਠੀਕ ਹੈ? ਚਿੱਟੀਆਂ ਨਾ ਕੱਢ ਦਿਓ, ਝਰੀਟਾਂ ਨਾ ਮਾਰ ਦਿਓ, ਰਹਿਣ ਕਾਲੀਆਂ ਹੀ, ਠੀਕ ਹੈ?
ਠੀਕ ਠੀਕ।
ਆਇਆ ਤੂੰ, ਮੈਂ ਕਿਹਾ ਆਪ ਉੱਪਰ ਚੱਲਦੇ ਘਰੇ, ਕੁਝ ਚਾਹ ਤਾਂ ਪੀਣੇ ਵਧੀਆ ਜਿਹਾ। ਮੈਂ ਤੋਂ ਇੱਕ ਵਾਰ ਤਾਂ ਚਾਹ ਪੀ ਲਈ ਆਪਾਂ ਨੇ, ਤੇ ਠੰਡ ਕਾਫੀ ਜ਼ਿਆਦਾ ਹੈ ਅੱਜ। ਮੌਸਮ ਵੈਸੇ ਵਧੀਆ, ਧੁੱਪ ਲੱਗੀ ਵੀ ਆ। ਹਾਂ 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 ਹਾਂ, ਇਹਨਾਂ ਦਾ ਮੇਰੇ ਤੋਂ ਨਜ਼ਾਰਾ ਲਿਆਂਦਾ ਪਿਆ ਸਾਰੇ ਘਰ ਦੇ ਵੀ, ਐਨ ਗਰਮੀ ਗਰਮੀ ਕਰੀ ਪਈ ਹੈ ਇਹਨਾਂ ਤਾਂ। ਸਹੀ ਗੱਲ ਹੈ। ਟੈਂਪਰੇਚਰ ਕਿੰਨਾ ਕਰਿਆ ਵਾ ਇਹਨਾਂ?
ਹਾਂਜੀ।
ਟੈਂਪਰੇਚਰ ਕਿੰਨਾ ਕੀਤਾ ਵਾ ਇਹਦਾ?
ਟੈਂਪਰੇਚਰ ਇਹਦਾ ਇੱਥੇ ਲੱਗਿਆ ਹੋਇਆ ਸੀ ਉੱਪਰ।
ਮੈਂ ਕਹਿੰਦਾ ਉੱਪਰ ਆ ਕੇ ਪਤਾ ਲੱਗ ਜਾਂਦਾ, ਐ ਨਿੱਘ ਪੂਰਾ ਆ ਜਾਂਦਾ ਹੈ। ਹਾਂ ਹਾਂ ਹਾਂ,
ਹੁਣ 20 ਆਈ।
ਹੁਣ 20 ਹੈ ਫਿਰ।
ਹੁਣੀ ਦੇਣੀ ਚਾਹੀਦੀ।
32 ਗ੍ਰਾਦੀ ਟੈਂਪਰੇਚਰ ਆ। ਮੈਂ ਕਿਹਾ ਵਧੀਆ ਜੀ ਆ ਨਾ?
ਹਾਂਜੀ, ਵਧੀਆ।
ਨਿੱਘ ਪੂਰੇ ਘਰ 'ਚ ਕੀਤਾ ਹੋਇਆ ਵਧੀਆ ਐਨ।
ਹਾਂਜੀ, ਸੋ ਵਧੀਆ ਲੱਗਦਾ ਜਦੋਂ ਪਤਾ ਅੰਦਰ ਵੜਦੇ ਆ ਨਾ, ਪਤਾ ਲੱਗਦਾ ਵੀ ਹਾਏ ਨਿੱਘ ਆ ਗਿਆ ਹਨਾ ਜੀ।
ਹਾਂ, ਤੇ ਕੀ ਪ੍ਰੋਗਰਾਮ ਅੱਜ ਫਿਰ?
ਅੱਜ ਪਹਿਲਾਂ ਗੁਰਦੁਆਰਾ ਸਾਹਿਬ ਜਾਣਾ ਜੀ, ਮੱਥਾ ਟੇਕ ਕੇ ਆਵਾਂਗੇ, ਫਿਰ ਅੱਗੇ ਦੇਖਦੇ ਹਾਂ।
ਫਿਰ ਦੇਖਦੇ ਹਾਂ।
ਹਾਂਜੀ।
ਚੜ੍ਹਦੀ ਕਲਾ ਹੋ ਗਈ ਆ। ਕੀ ਬਣਾਇਆ ਧਰਿਆ ਚੁੱਲ੍ਹੇ ਤੇ?
ਹਾਂਜੀ।
ਮਸਾਲੇ ਵਾਲੀ ਚਾਹ।
ਮਸਾਲੇ ਵਾਲੀ ਚਾਹ ਕਲੀ। ਮੈਂ ਤਾਂ ਬੁੱਕੇ ਬਲੈਕ ਕਾਫੀ ਪੀਣੀ ਯਾਰ।
ਤੇਰੀ ਬਲੈਕ ਕਾਫੀ ਤਿਆਰ ਕਰਤੀ ਸੀ।
ਤਿਆਰ ਕਰਤੀ?
ਹਾਂਜੀ, ਬਣ ਗਈ।
ਤੇ ਦੇਖ ਲਿਆ ਸੀ ਮੈਸੇਜ ਮੇਰਾ ਹੈ?
ਹਾਂਜੀ, ਕਿਉਂ ਨਹੀਂ।
ਮੈਂ ਥੱਲੇ ਮੈਸੇਜ ਕਰਤਾ ਫੋਨ ਦੇ ਉੱਤੇ, ਮੈਂ ਕਿਹਾ ਵੀ ਬਲੈਕ ਕਾਫੀ ਬਣਾ ਦੇ ਇੱਕ। ਡਨ ਕਰਦਾ ਕੰਮ ਇਹਦਾ। ਇਹਦਾ ਮਤਲਬ ਮੁੱਲ ਤੋਂ ਤਿੰਨ ਤੋਂ ਤੂੰ।
ਠੀਕ ਹੋ ਗਿਆ। ਮਾਸੀ ਆ ਜਾ, ਗੁੱਡ ਮਾਰਨਿੰਗ ਹੋ ਗਈ।
ਗੁੱਡ ਮਾਰਨਿੰਗ ਪੁੱਤ, ਗੁੱਡ ਮਾਰਨਿੰਗ।
ਹੋਰ ਕੀ ਹਾਲ ਚਾਲ ਨੇ? ਲੈ ਕੁਰਸੀ ਤੇ ਬਹਿ ਜਾ, ਕੁਰਸੀ ਤੇ ਬਹਿ ਜਾ।
ਅੱਛਾ, ਕੁਰਸੀ ਰਹੂੰਗਾ।
ਮੈਂ ਕਿਹਾ ਸਹੀ ਰਹੀ, ਠੀਕ ਰਹੀ?
ਹਾਂ ਹਾਂ ਪੁੱਤ, ਠੀਕ ਰਹੀ।
ਠੰਡ ਕੱਲ ਕਾਫੀ ਸੀ ਨਾ, ਮੈਂ ਕਿਹਾ ਠੰਡ ਦੇ ਬਾਅਦ ਸਿਆਣਾ ਬੰਦਾ ਜੁੜ ਵੀ ਜਾਂਦਾ ਹੁੰਦਾ ਹੈ।
ਜੁੜ ਗਏ, ਨਾਲ ਪਰਿਵਾਰ ਹੈਗਾ ਸੀ ਆਪਣਾ, ਸਾਰੇ ਖੋਲ ਦਿੰਦੇ।
ਸਾਰੇ ਖੋਲ ਲੈਂਦੇ। ਨਹੀਂ ਠੀਕ ਤਾਂ ਠੀਕ ਰਹੀ ਰਾਤ ਠੰਡ ਦੇ ਵਿੱਚ?
ਨਾ, ਠੀਕ ਰਹੀ ਪੁੱਤ, ਠੀਕ ਰਹੀ।
ਚੱਲ ਵਧੀਆ ਵਧੀਆ।
ਹਾਂ, ਤੁਹਾਡੇ ਪ੍ਰਤਾਪ ਨਾਲ ਠੀਕ ਰਹੀ।
ਨਾ ਪ੍ਰਤਾਪ
ਉਹ ਪਰਮਾਤਮਾ ਹੈ ਆਪਣਾ ਪੁੱਤ।
ਬਸ ਬਸ ਬਸ।
ਹਾਂ ਬਸ ਪਰਮਾਤਮਾ।
ਹੋਰ ਚਾਹ ਪੀਣੀ ਹੈ ਨਾ ਬਲੈਕ ਕਾਫੀ ਪੀਣੀ ਹੈ?
ਚਾਹ ਪੀਵਾਂਗੇ ਬਲੌਕ ਨਹੀਂ ਨਹੀਂ।
ਕਹਿੰਦੀ ਬਲੈਕ ਕਾਫੀ ਦਾ, ਕਹਿੰਦੀ ਕੱਲ ਪਲਾਈ, ਕਹਿੰਦੀ ਨੱਚ, ਕਹਿੰਦਾ ਮਾਸੀ ਸਵਾਦ ਹੈ, ਕਹਿੰਦੀ ਮੈਂ ਘੁੱਟ ਭਰਿਆ ਕੌੜੀ ਬਈ।
ਲੈ ਮਾਸੀ ਆਪ ਇਹਦਾ ਘੁੱਟ ਪਾ ਕੇ ਦੇਖ।
ਹੈਂ?
ਨਾ ਜੀ ਨਾ, ਮਾਸੀ ਜੀ ਨੇ ਪੀਣੀ।
ਇਹ ਕਹੇ ਜੀ ਨਾ, ਇਹ ਤਾਂ ਕਾਲੀ, ਇਹ ਤਾਂ ਬਣਾਉਂਦੀ ਹੈ।
ਕਾਲੀ।
ਮੈਨੂੰ ਕਹਿੰਦਾ ਜੀ ਮੰਮੀ ਪੀਣੀ ਹੈ, ਮੈਂ ਕਹਿੰਦੀ ਨਾ, ਮੈਨੂੰ ਨਹੀਂ ਚੰਗੀ ਲੱਗਦੀ, ਪਤਾ ਨਹੀਂ ਕਾਹਤੇ।
ਪਰ ਇਹਦੇ ਨਾਲ ਮਾਸੀ ਕਈ ਚੀਜ਼ਾਂ ਠੀਕ ਹੁੰਦੀਆਂ, ਜਿਵੇਂ ਸ਼ੂਗਰ ਠੀਕ ਹੋ ਗਿਆ, ਬੀਪੀ ਦਾ ਮਤਲਬ ਵੀ ਘਟਦਾ ਨਹੀਂ ਹੈਗਾ, ਇਹ ਬਰਾਬਰ ਪ੍ਰੋਪਰ ਠੀਕ ਰੱਖਦੀ ਹੈ ਬੰਦੇ ਨੂੰ।
ਹਾਂ,
ਕਾਫੀ ਜ਼ਿਆਦਾ ਫਾਇਦੇ ਨੇ ਬਲੈਕ ਕਾਫੀ ਦੇ।
ਇੱਕਣੇ ਕਹਿੰਦੇ। ਹਾਂ, ਜੇ ਆਇਆ ਵੀ ਪੁੱਤ, ਜਿਹੜੀ ਚੀਜ਼ ਆਪਾਂ ਖਾਈ ਜਾਈਏ ਉਹਦਾ ਤਾਂ ਆਪਾਂ ਨੂੰ ਹੁੰਦਾ, ਜਿਹੜਾ ਆਪਾਂ ਨੇ ਹੁਣ ਕਦੇ ਖਾਧੀ ਨੂੰ ਨਹੀਂ ਹੁੰਦੀ।
ਚਾਹ ਬਣਾ ਲਓ ਮਾਸੀ ਬਾਈ, ਮਸਾਲੇ ਚਾਹ ਬਣਾ ਲਓ, ਠੀਕ ਹੈ। ਉਹਦਾ ਆਪਾਂ ਨੂੰ ਭਾਅ ਵੀ ਨਹੀਂ ਪੈਂਦਾ ਉਹਦਾ।
ਹਾਂ, ਆਏ ਆ ਫਿਰ।
ਇੱਕ ਨਾ ਜੱਦੀ ਟੈਕਨੋਲੋਜੀ ਆਈ ਹੈ ਨਾ, ਉਦਾਂ ਦਾ ਆਹ ਚੀਜ਼ਾਂ ਬਹੁਤ ਅਸਰ ਪੈ ਗਿਆ। ਮਤਲਬ ਘਰ ਦੇ ਜੇ 7 ਬੰਦੇ ਆ, 8 ਬੰਦੇ ਆ, 10, ਜਿਹੜੇ ਮਰਜ਼ੀ ਬੰਦੇ ਆ, ਸਾਰੇ ਬੰਦੇ ਬੈਠੇ ਗੱਲਾਂ ਬਾਤਾਂ ਨਹੀਂ ਕਰਦੇ। ਕੋਈ ਸਮਾਂ ਹੁੰਦਾ ਸੀਗਾ ਸਾਡੇ ਜ਼ਮਾਨੇ ਦੇ ਵਿੱਚ ਸਾਰਾ ਟੱਬਰ ਬੈਠ ਗੱਲਾਂ ਬਾਤਾਂ ਕਰਦਾ ਹੁੰਦਾ ਸੀਗਾ। ਹੁਣ ਦੇਖੋ ਆਹ ਮੈਨੂੰ ਦੇਖ ਕੇ ਇਹਨਾਂ ਨੇ, ਮੈਨੂੰ ਦੇਖ ਕੇ ਫੋਨ ਮੇਰੇ ਤੋਂ ਜੇਬਾਂ 'ਚ ਪਾਇਆ ਇਹਨਾਂ ਨੇ।
ਉਹ ਡਰਾਇੰਗ ਕਰ ਰਹੇ ਸੀ, ਦੇਖ ਰਹੇ।
ਨਹੀਂ ਮੈਂ ਦੂਰ ਦੇਖਦਾ ਟਿਕ ਟਿਕੀ ਲਗਾ ਕੇ। ਕੁਲਵੀਰ ਹੱਥ 'ਚ ਆਪਣਾ ਫੋਨ, ਗੁਰਸ਼ਾਨ ਵੀ ਹੱਥ 'ਚ ਆਪਣਾ ਫੋਨ, ਤੇ ਗੁਰਬਾਜ ਤਾਂ ਪੜ੍ਹਦਾ ਵਿਚਾਰਾ, ਹਨਾ?
ਡਰਾਇੰਗ ਕਰ ਰਿਹਾ।
ਹਾਂ, ਉਹ ਡਰਾਇੰਗ ਕਰਦਾ। ਤੇ ਤੁਸੀਂ ਬੈਠੇ ਗੱਲਾਂ ਬਾਤਾਂ ਕਰ ਲਓ ਭੂਆ ਭਤੀਜਾ।
ਨਹੀਂ, ਅਸੀਂ ਕਲਰ ਦੇਖਦੇ ਸੀਗੇ ਵੀ ਕਿੰਨਾ ਸੋਹਣਾ ਕੰਬੀਨੇਸ਼ਨ ਕੀਤਾ ਉਹਨੇ ਕਲਰ।
ਇਹ ਤਾਂ ਠੀਕ ਹੈ। ਮੈਂ ਤਾਂ ਹੋਰ ਦਿਖਾਉਣਾ ਕਿ ਬੰਦਾ ਇੱਕ ਹੋਰ ਫੋਨ ਤੇ ਲੱਗਿਆ ਹੋਇਆ। ਨਿਗਾਹ ਰੱਖਿਓ ਮਾੜੀ, ਦੇਖਿਓ ਇਧਰ, ਉਹ ਦੇਖੋ। ਸਿਮੇ ਆਜੋ ਮਾੜੀ, ਇੱਧਰ ਆਜੋ, ਇੱਧਰ ਆਜੋ, ਆਜੋ ਆਜੋ।
ਆ ਗਈ।
ਦੇਖੋ ਆਹ ਫੋਨ ਦੀ ਕਰਕੇ ਚੱਲ ਸਾਰੇ ਬੰਦੇ ਫੋਨ ਤੇ ਆਪਣਾ ਲੱਗੇ ਬੈਠੇ ਫੋਨ ਤੇ। ਪਰ ਮੈਂ ਦੇਖਿਆ, ਮੈਂ ਕਿਹਾ ਗੁਰਸ਼ਾਨ ਆਪਣਾ ਫੋਨ ਨਹੀਂ ਬੈਠਾ, ਕੁਲਵੀਰ ਆਪਣਾ ਫੋਨ ਨਹੀਂ ਬੈਠੀ ਆ, ਮੁੰਡੀ ਆਪਣਾ ਤੇ ਕਿਤਾਬ ਦੇ ਉੱਪਰ ਚੜੀ ਬੈਠਾ।
ਹਾਂਜੀ। ਚਲੋ ਸੋਹਣਾ ਡਰਾਇੰਗ ਕੀਤਾ ਹੈ ਨਾ।
ਤੈਂ ਕੀ ਬਣਾਤਾ ਸੀ ਅੱਜ? ਕੀ ਬਣਾ ਦਿਆ? ਕੀ ਬਣਾਤਾ ਤੈਂ? ਤੇਰਾ ਭਲਾ ਹੋ ਜਾਏਗਾ, ਬਣਾਤਾ ਓਏ।
ਇੱਕ ਹੋਰ ਬਣਾਊਗਾ।
ਕਿਆ ਨਾਂ ਇਹਦਾ?
ਹੈ?
ਕੀ ਨਾਂ ਰੱਖਿਆ ਇਹਦਾ?
ਮੈਂ।
ਗੁਰਬਾਜ।
ਇਹਨੇ ਆਪਣੀ ਫੋਟੋ ਬਣਾਈ ਆ।
ਅੱਛਾ, ਤਾਂ ਆਪਣੀ ਫੋਟੋ ਬਣਾਈ ਦਾ ਇਹ। ਮੁੱਛਾਂ ਤਾਂ ਪਹਿਲੇ ਹੀ ਲਾ ਲਈ ਨਾ, ਹਲੇ ਗੁਰਸ਼ਾਨ ਦੀ ਨਾ ਦਿਲਜੋਤ ਦੀ ਹੈ। ਤੇਰੇ ਪਹਿਲੇ ਹੀ ਆ ਗਈ ਮੁੱਛਾਂ?
ਨਾ, ਮੈਂ ਤਾਰ ਬਣਾਊਗਾ ਫੇਰ ਆਊਗੇ।
ਅੱਛਾ, ਬੜਾ ਹੂੰ ਫਿਰ ਆਉਂਗੇ। ਅੱਛਾ, ਇਹਨੂੰ ਪਤਾ ਹੀ ਮੈਂ ਕਿਹੜਾ ਪੱਗ ਬੰਨਣੀ ਤੇ ਮੈਂ ਟੋਪੀ ਨਹੀਂ ਬੈਠਾ।
ਆਹ ਦੇਖ ਤੂੰ ਫਿਰ ਵੀ ਉਮਰ ਦੇ ਹਿਸਾਬ ਨਾਲ ਡਰਾਇੰਗ, ਲਿਖਣਾ, ਕਲਰ ਕਰਨੇ।
ਹਾਂ, ਆ ਕਿਆ ਲਿਖਿਆ ਪਿਆ? 1705 ਕਦ ਲਿਖੇ? ਲੈ ਵੀ ਗੱਡੀਆਂ ਮੁੰਡਿਆਂ ਨਾ ਵਿੱਚੋਂ ਐ ਚੰਗੀ ਤਰ੍ਹਾਂ ਸਾਫ਼ ਕਰਤੀਆਂ, ਤੇ ਹੁਣ ਅਸੀਂ ਚੱਲੇ ਆ ਬਾਹਰੋਂ ਗੱਡੀ ਧੋਣ ਵਾਸਤੇ, ਕਿਉਂਕਿ ਮੀਂਹ ਨੇ ਨਾ ਗੱਡੀਆਂ ਖਰਾਬ ਕਰਤੀ। ਮੀਂਹ ਦੇ ਪਾਣੀ ਤੇ ਬਰਫ਼ ਦਾ ਪਾਣੀ ਸੀਗਾ ਨਾ, ਸਾਰੇ ਗੱਡੀ ਖਰਾਬ ਕਰਤੀਆਂ। ਭਾਜੀ ਕਹਿੰਦੇ ਗੱਡੀ ਧੋਣੀ ਆ। ਆਪਣੀ ਗੱਡੀ ਦਾ ਥੋੜਾ ਜ਼ਿਆਦਾ ਬੁਰਾ ਹੋਇਆ ਵਾ, ਦੇਖੋ ਸਾਰੇ ਰਸਤੇ ਮੀਂਹ ਪੈਂਦਾ ਹੈ ਨਾ।
ਹੁਣ ਫਾਈਨਲੀ ਗੱਡੀ ਧੋ ਕੇ ਮਿੱਤਰੋ ਘਰੇ ਪਹੁੰਚ ਗਏ ਆਪਾਂ। ਤੈਨੂੰ ਪਤਾ ਹੀ ਲੱਗਿਆ ਇੱਧਰ ਵੀ ਦਰਵਾਜ਼ਾ ਖੋਲ੍ਹਣਾ ਹੈ?
ਨਾ ਤਾਂ ਦਨ ਤਾਂ ਕਰਕੇ ਡਾਲੇ।
ਲੈ ਨਿਆਣੇ ਨਿੱਕੇ ਆਪਣੇ ਮਿੱਤਰੋ ਤਿਆਰ ਹੋ ਰਹੇ ਆ। ਗੁਰਸ਼ਾਨਵੀਰ ਸਿੰਘ ਪੱਗ ਦੀ ਪੂਣੀ ਕਰਵਾ ਰਹੇ ਨੇ।
ਤੋਤੀ ਬੈਲਟ ਤੋਤੀ ਬੈਲਟ
ਹੈ ਬੈਲਟ ਟਾਈ ਹੈ, ਟਾਈ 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 ਟਾਈ।
ਤੋਤੀ ਆ ਨਾ ਨਾ ਮੇਰੇ ਤਾਂ ਮੈਂ ਤੋਤਾ ਤੇ ਹੋਤੀ ਥੀ।
ਅੱਛਾ, ਬੈਲਟ ਛੋਟੇ ਹੁੰਦੇ ਸੀ। ਹੈਂ। ਹੁਣ ਆਪਾਂ ਸਾਰੇ ਜਣੇ ਰੈਡੀ ਹੋ ਗਏ ਆ ਜਾਣ ਵਾਸਤੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ। ਟੌਰ ਚੈੱਕ ਕਰੋ ਮੁੰਡਿਆਂ ਦੀ। ਗੁਰਸ਼ਾਨਵੀਰ ਦੇ ਨੀਲੀ ਪੱਗ ਦੇ ਨਾਲ ਸਕਾਈ ਬਲੂ ਕੋਟੀ, ਬਲੈਕ ਜੈਕਟ, ਡਨ ਕਰਿਆ ਪਿਆ ਕੰਮ ਐਨ। ਗੱਲਬਾਤ ਐਨ ਉੱਤਰ ਲੈਵਲ ਦੀ ਕੀਤੀ ਵੀ ਆ। ਗੁਰਬਾਜ ਸਿੰਘ ਨੂੰ ਮਿਲੋ, ਮਿਲਟਰੀ ਗੱਲ ਦਾ ਪਟਕਾ ਬੰਨੀ ਫਿਰਦਾ ਪੁੱਤ, ਹੈ ਨਾ? ਚੱਲੀਏ ਫਿਰ ਆਪਾਂ?
ਚਲੋ
ਚਲੋ ਚੱਲੀਏ। ਚੱਲੀਏ ਮਾਸੀ, ਸਾਰੇ ਰੈਡੀ ਹੋ। ਸਾਡੀ ਮਾਸੀ ਸਾਡੇ ਨਾਲ ਹੈ। ਜਿੰਨਾ ਟਾਈਮ ਅਸੀਂ ਇੱਥੇ ਨਾ, ਮਾਸੀ ਤੈਨੂੰ ਪੂਰਾ ਘੁਮਾ ਦੇਣਾ ਪਾਣੀ, ਠੀਕ ਹੈ? ਚਲੋ ਚੱਲੀਏ।
ਚਾਹੀਦਾ ਹੀ ਆ।
ਸ਼ਮਾ ਚੱਲੀਏ ਮਲ ਤੈਂ ਅੱਜ ਬੜਾ ਸਟਾਲ ਸੂਲ ਤਾਂ ਸਿਰ ਤੇ ਓਏ।
ਹਾਂਜੀ। ਗੁਰਦੁਆਰਾ ਸਾਹਿਬ ਜਾਵਾਂਗੇ ਜੀ ਪਹਿਲਾਂ ਮੱਥਾ ਟੇਕਣੇ ਜੀ।
ਠੀਕ ਹੋ ਗਿਆ। ਅੱਜ ਬੀਬੀ ਕੁਲਵੀਰ ਕੌਰ,
ਚਲੋ ਜੀ ਚਲੋ।
ਤੂੰ ਤਾਂ ਖੜੀ, ਤੇਰੀ ਫੋਟੋ ਖਿੱਚਣੀ ਬਣਦੀ ਹੈ ਤੇ ਖੜੀ ਤੇਰੇ। ਆਪਣੇ ਗੁਰਦੁਆਰਾ ਸਾਹਿਬ ਮਿੱਤਰੋ ਮੱਥਾ ਟੇਕ ਲਿਆ। ਇਹ ਗੁਰਦੁਆਰਾ ਸਾਹਿਬ ਸਿਮਰਨ ਕਿਹੜੀ ਜਗ੍ਹਾ 'ਤੇ ਪੈਂਦਾ ਭਲਾ?
ਫੋਂਟਾਨੇਲੇ ਜੀ।
ਫੋਂਤਾਨੈਲੇ। ਮੰਨ ਲਓ ਵੀ ਇਸ ਜਗ੍ਹਾ ਦੇ ਉੱਤੇ ਨਾ ਦੋ ਗੁਰਦੁਆਰਾ ਸਾਹਿਬ ਨੇ, ਇੱਕ ਇਹ ਗੁਰੂ ਘਰ ਨੇ ਤੇ ਗੁਰਦੁਆਰਾ ਸਾਹਿਬ ਹੋਰ ਨੇ, ਤੇ ਇਹਨਾਂ ਦੇ ਘਰ ਦੇ ਬਿਲਕੁਲ ਲਾਗੇ ਸੀਗੇ ਫੋਂਤਾਨੈਲੇ ਵਾਲਾ ਹਨਾ।
ਹਾਂਜੀ।
ਇੱਥੇ ਆਪਾਂ ਆਏ ਸੀਗੇ ਤੇ ਹੁਣ ਅਗਲਾ ਪ੍ਰੋਗਰਾਮ ਗੱਡੀ ਅੱਗੇ ਲਾ ਲਈ ਭਾਈ ਉਹਨਾਂ ਨੇ। ਆਪਾਂ ਉਹਨਾਂ ਦੇ ਹੁਣ ਪਿੱਛੇ ਪਿੱਛੇ ਜਾਣਾ ਆਪਾਂ ਨੇ ਉਹਨਾਂ ਦੇ, ਕਿਉਂਕਿ ਆਪਣੇ ਇੱਥੇ ਨਾ ਹੋਰ ਇੱਕ ਦੋ ਫੈਮਿਲੀ ਆਪਣੇ ਮਿੱਤਰ ਸੱਜਣ ਹੈਗੇ ਨੇ ਜਿਹੜੇ ਆਪਣੇ ਸੰਪਰਕ ਦੇ ਵਿੱਚ ਅੱਗੇ ਵੀ ਆਪਾਂ ਜਦ ਵੀ ਉਹਨਾਂ ਨੂੰ ਮਿਲ ਕੇ ਜਾਈਦਾ, ਤੇ ਉਹਨਾਂ ਨੇ ਆਪਾਂ ਇਨਵਾਈਟ ਕੀਤਾ ਸੀਗਾ ਤੇ ਹੁਣ ਆਪਾਂ ਉਹਨਾਂ ਦੇ ਘਰ ਜਾ ਰਹੇ ਹਾਂ। ਲਓ ਜੀ, ਫਾਈਨਲੀ ਪਹੁੰਚ ਗਏ ਆਪਾਂ। ਕਹਿੰਦੇ ਆਹ ਵਾਲੀ ਜਿਹੜੀਆਂ ਪਲੱਸ ਦੋ ਹੈ ਨਾ, ਇਹ ਸਾਰੇ ਵਿੱਚ punjabi ਹੋ ਰਹਿੰਦੇ ਆ ਜ਼ਿਆਦਾਤਰ। ਵੀ ਇਹ ਵਾਲਾ ਸ਼ਹਿਰ ਹੈ ਜਿਹੜਾ, ਮਤਲਬ ਪਿੰਡ ਹੈ, ਇਹ ਪੰਜਾਬੀਆਂ ਦਾ ਗੜ੍ਹ ਮੰਨਿਆ ਜਾਂਦਾ। ਉਰੇ punjabi ਆਪਣੇ ਭਾਈਚਾਰਾ ਬਹੁਤ ਹੈ, ਫੈਮਲੀਆਂ ਬਹੁਤ ਨੇ punjabi ਉਰੇ। ਲਓ ਵੀ ਹੁਣ ਮਿੱਤਰੋ ਤੁਹਾਨੂੰ ਆਪਾਂ ਮਿਲਾਉਂਦੇ ਆ ਜਿਹਨਾਂ ਦੇ ਆਪਾਂ ਘਰ ਆਏ ਆ। ਇਹਦੇ ਸਭ ਤੋਂ ਪਹਿਲਾਂ ਮੁੰਡੇ ਨੂੰ ਮਿਲੋ, ਸੁੱਖਾ ਸਿੰਘ। ਤੁਸੀਂ ਪਿਛਲੇ ਆਪਣੇ ਵਲੌਗਾਂ ਦੇ ਵੀ ਸਾਲ, ਸਵਾ ਡੇਢ ਸਾਲ ਪਹਿਲਾਂ ਜਦੋਂ Vlogging ਸਟਾਰਟਿੰਗ ਕੀਤੀ ਸੀ ਨਾ, ਉਦੋਂ ਤੁਸੀਂ ਸੁੱਖੇ ਦੇ Vlogger ਨੇ ਵੀ ਦੇਖਿਆ ਹੋਣਾ।
ਹਾਂਜੀ।
ਮੈਂ ਜਦੋਂ ਵੀ ਵਿਦੇਸ਼ੀ ਧਰਤੀ ਉੱਤੇ ਆਵਾਂ ਤਾਂ ਇਹ ਘਰ ਦੇ ਵਿੱਚ ਮੈਂ ਆ ਕੇ ਜਾਂਦਾ ਹੁੰਦਾ, ਕਿਉਂਕਿ ਪਿਆਰ ਕਾਫੀ ਆ। ਇਹ ਵੀ ਆਪਣੇ ਕੋਲ ਜਾਂਦਾ ਰਹਿੰਦਾ ਰੋਮਾਂ ਦੇ ਵਿੱਚ। ਪੀਜ਼ੇ ਪੂਜ਼ੇ ਖਾਧੇ ਸੁੱਖੇ ਨੇ ਆਪਣੇ ਉਹਨਾਂ ਉਹਦੇ ਖਾਧੇ ਆ ਨਾ।
ਹਾਂ, ਬਥੇਰੇ ਖਾਦੇ ਆ, ਵਧੀਆ ਹੈ।
ਤੇ ਬਾਕੀ ਉਹ ਸਾਰੇ ਮਿਲਾਉਂਦੇ ਆ, ਸਾਰੀ ਫੈਮਿਲੀ ਬੈਠੀ ਆ। ਹੋ ਜਾਓ ਅੱਗੇ ਨੂੰ। ਤੇ ਇਧਰ ਆਂਟੀ ਹੋਣੀ, ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਹਾਂਜੀ।
ਤੇ ਇਧਰ ਆਪਣੇ ਅੰਕਲ ਜੀ ਹੋਣੀ, ਸਤਿ ਸ਼੍ਰੀ ਅਕਾਲ ਜੀ। ਦੁਬਾਰਾ ਮਿਲਾਉਂਦੇ ਆ ਤੁਹਾਨੂੰ, ਪਹਿਲਾਂ ਮਿਲਦੇ ਵੈਸੇ ਆਪਾਂ। ਤੇ ਸਾਰੇ ਬੈਠੇ ਨੇ, ਆਪਣਾ ਸਾਰਾ ਸਟਾਫ, ਭੈਣ ਆਪਣੀ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਜੀ? ਇਹ ਵੀ ਆਪਣੇ ਕੋਲ ਜਾ ਕੇ ਪੀਜ਼ੇ ਖਾ ਕੇ ਆਏ ਨੇ ਆਪਣੇ ਕੋਲ। ਆਪਣੇ Vlog ਨਹੀਂ ਸੀ ਬਣਾਇਆ ਉਦੋਂ, ਪਰ ਗਏ ਸੀਗੇ ਨਾ। ਹਾਂਜੀ ਹਾਂ।
ਕਿੱਦਾਂ ਲੱਗਿਆ ਪੀਜ਼ਾ ਦੱਸ ਫਿਰ?
ਬਹੁਤ ਵਧੀਆ।
ਬਹੁਤ ਵਧੀਆ ਨਹੀਂ ਕਿੱਦਾਂ ਸਵਾਦ?
ਫੇਰ ਜਾਵਾਂਗੇ। ਅਸੀਂ ਤਾਂ ਦੋ ਵਾਰ ਜਾਏ ਆ।
ਹਾਂ, ਉਧਰ ਨੂੰ ਕਰਕੇ
ਹਾਂ, 2 ਵਜੇ ਆਏ।
ਸਾਨੂੰ ਨਹੀਂ ਲੈ ਕੇ ਆਏ।
ਨਹੀਂ, ਤੁਸੀਂ ਨਹੀਂ ਆਏਗੇ, ਸੁੱਖੇ ਨੇ ਇਕੱਲਾ, ਸੁੱਖਾ ਇਕੱਲਾ ਜਾਇਆ ਹੁੰਦਾ ਨਾ।
ਹੁਣ ਪੀਸੇ ਘੱਟ, ਭਾਜੀ ਹੋਣੀ ਜ਼ਿਆਦਾ ਮਸ਼ਹੂਰ ਆ।
ਤੇ ਬਾਕੀ ਸੇਵਾ ਚੱਲਦੀ ਹੈ ਮਿੱਤਰੋ, ਚਾਹ ਪਾਣੀ ਛਕ ਰਹੇ ਆ।
ਤੁਸੀਂ ਵੀ ਮਾਰੋ ਗੇੜਾ ਹੁਣ।
ਗੁਰਬਾਜ ਸਿੰਘ ਲੱਗਿਆ ਪਕੌੜੀਆਂ ਗੇੜੇ ਦੇ ਬਾਅਦ ਹੈ ਗੁਰਬਾਜ ਹੈ।
ਕੋਈ ਹੋਰ ਚੀਜ਼ ਆ।
ਲਓ।
ਹਾਂਜੀ ਬਾਬਾ ਜੀ, ਇਹ ਬੰਦਾ ਆਪਣਾ ਬਾਹਰ।
ਮੈਨੂੰ ਨਹੀਂ ਹੈਗਾ ਸ਼ੂਗਰ ਸ਼ਾਗਰ।
ਇੱਧਰ ਸੁੱਖੇ ਹੋਣੀ ਵਾਰ-ਵਾਰ ਗੱਡੀ ਦੀ ਟੈਸਟ ਡਰਾਈਵ ਕਰਦੇ ਆ। ਪੁੱਛਿਆ ਸੁੱਖੇ, ਕਿੱਦਾਂ ਦੀ ਗੱਡੀ ਤੈਨੂੰ?
ਐਨ ਘੈਂਟ, ਸਿਰਾ ਬੰਬ ਕੋਕਾ।
ਸੁੱਖੇ ਕੋਲ ਵੀ ਮੇਰਾ ਮਿੱਤਰੋ BMW ਗੱਡੀ ਆ। ਇਹ ਕਹਿੰਦਾ ਮੈਂ ਚਲਾ ਕੇ ਦੱਸ ਦਵਾਂ ਗੱਡੀ ਕਿੱਦਾਂ ਦੀ ਆ।
ਮੁਬਾਰਕਾਂ ਹੋ ਗਈਆਂ, ਪਾਰਟੀ।
ਪਾਰਟੀ ਤਾਂ ਫੇਰ ਬਣਦੀ ਆ ਨਾ। ਰਾਜੇ, ਕੀ ਹਾਲ ਚਾਲ ਨੇ?
ਬਾ ਵਧੀਆ ਵਧੀਆ ਵੀਰ।
ਮੁੰਡਾ ਛੋਟਾ ਹੁੰਦਾ, ਜਵਾਨ ਹੋ ਗਿਆ ਭਾਜੀ ਮੁੰਡਾ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ? ਚੜ੍ਹਦੀ ਕਲਾ?
ਵਧੀਆ, ਠੀਕ ਆ।
ਨਹੀਂ, ਅੱਗੇ ਨਾਲੋਂ ਜਵਾਨ ਹੋ ਗਿਆ ਨਾ, ਅੱਗੇ ਛੋਟਾ ਸੀਗਾ।
ਨਹੀਂ, ਅੱਗੇ ਸੀਗਾ ਰੀਨ ਕਿ ਹੁਣ ਹੋ ਗਿਆ ਤਗੜਾ ਹੋ ਗਿਆ।
ਹਾਂ, ਮੈਂ ਕਿਹਾ ਅੱਗੇ ਨਾਲੋਂ ਤਗੜਾ ਵੀ ਹੋ ਗਿਆ ਤੂੰ।
ਨਾ ਨਾ, ਸਿਹਤ ਦਾ ਫਰਕ ਪੈਣਾ ਹੌਲੀ ਹੌਲੀ।
ਹਾਂ, ਨਹੀਂ, ਹੁਣ ਜਵਾਨ ਹੋ ਗਿਆ ਹੈ। ਇਹ ਦੋਨੇ ਦੋਸਤ ਹੈ, ਮਤਲਬ ਫੋਨ ਫਾਨ ਤੇ ਗੱਲਬਾਤ ਕਰਦੇ ਰਹਿੰਦੇ ਆ, ਗੁਰਸ਼ਾਨ ਵੀਰ ਤੇ ਮਨਰਾਜ।
ਰਾਤ ਨੂੰ ਗੇਮ ਖੇਡਦੇ ਆ।
ਰਾਤ ਨੂੰ ਕਹਿੰਦਾ ਗੇਮ ਖੇਡਦੇ।
ਤੁਹਾਨੂੰ ਭਾਈ ਵਾਲੀਆਂ ਵਾਲੀਆਂ ਬਹੁਤ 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 ਵਧੀਆ।
Thank you ਵੀਰੇ, thank
ਬਹੁਤ ਵਧੀਆ।
ਹੁਣ ਆਪਾਂ ਨੇ ਮਿੱਤਰੋ ਇੱਕ ਘਰ ਹੋਰ ਜਾਣਾ ਹੈ ਆ ਸਾਹਮਣੇ ਫਰੰਟ ਤੇ। ਪਹਿਲਾਂ ਆਪਾਂ ਉਧਰੋਂ ਨਿਕਲੇ ਆ, ਆਪਾਂ ਉਧਰੋਂ ਆਏ ਆ ਤੇ ਹੁਣ ਆਪਾਂ ਚੱਲੇ ਆ ਇੱਕ ਹੋਰ ਆਪਣੇ ਭਰਾ ਦੇ ਘਰੇ। ਆਜੋ ਆਜੋ ਤੁਸੀਂ, ਸਾਰੀ ਟੀਮ ਆ ਰਹੀ ਹੈ ਲਾਈਨ ਬਣਾ ਕੇ।
ਬਾਦਲ ਦੇ ਉੱਪਰ ਆ ਗਿਆ।
ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ, ਠੀਕ ਠਾਕ, ਵਧੀਆ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਹੈ ਕੋਈ ਰਹਿ ਗਿਆ ਪਿੱਛੇ ਕੋਈ? ਸਾਰੇ ਆ ਗਏ?
ਸਾਰੇ ਆ ਗਏ ਭਾਈ, ਗੇਟ ਬੰਦ ਕਰ ਦੋ।
ਹੁਣ ਆਪਣੀ ਜਗ੍ਹਾ ਬਣੀ ਕਰੋ, ਜਿਹੜਾ ਪਹਿਲਾਂ ਬਹਿ ਗਿਆ ਬਹਿ ਗਿਆ। ਠੀਕ ਹੈ ਮਾਸੀ, ਜਿਹੜਾ ਬਹਿ ਗਿਆ ਬਹਿ ਗਿਆ।
ਹਾਂ, ਜਿਹੜਾ
ਜਿਹੜਾ ਰਹਿ ਗਿਆ ਰਹਿ ਗਿਆ।
ਚੱਲ ਮੈਂ ਪਾਰਟੀ ਕਰਦਾ, ਮੇਰੇ ਨਾਲ
ਖਾਲੀ ਢਿੱਡ ਆਪਾਂ ਸਵੇਰ ਨੂੰ ਚੱਲ ਜਾਣਾ।
ਇਹ ਕਹਿੰਦਾ ਵੀ 2 ਦਿਨ ਪਹਿਲਾਂ ਭੁੱਖੇ ਰਹਿਣਾ, ਫੇਰ ਆਉਣਾ।
ਉਧਰੋਂ ਗੱਡੀਆਂ ਭਰ ਕੇ ਆਉਂਦੀਆਂ।
ਲੈ ਵੀ ਹੁਣ ਆਪਾਂ ਮਿੱਤਰੋ ਪਹੁੰਚ ਗਏ ਸੀ। ਕਿਹੜਾ ਪਿੰਡ ਕਿਹੜਾ ਬਾਈ ਇਹ? ਪਸਿਆਨੋ ਪਿੰਡ ਦੇ ਬੈਠੇ ਆਪਾਂ ਇਸ ਟਾਈਮ, ਪਸਿਆਨੋ ਦੀ ਪੁਰ ਦੇ ਨਾ ਉੱਥੇ ਬੈਠੇ ਆਪਾਂ। ਤੁਹਾਨੂੰ ਮੈਂ ਸਾਰੇ ਬਾਈ ਨੂੰ ਬੁਲਾਉਣਾ ਜਿਹੜੇ ਇਕੱਲੇ ਇਕੱਲੇ ਬਾਈ ਆਪਾਂ ਨੂੰ ਮਿਲੇ ਆ। ਇਹ ਸਾਰੇ ਉਹ ਬੰਦੇ ਜਿਹੜੇ ਆਪਣੇ ਕਹਿੰਦੇ 30 30 ਸਾਲ ਤੋਂ ਮੇਰੇ ਤੋਂ ਜੁੜੇ ਹੋਏ ਆ, ਸਾਰੇ ਭਰਾ ਆਏ ਆ ਆਪਣੇ। ਤੇ ਸਭ ਤੋਂ ਪਹਿਲਾਂ ਮੁੰਡੇ ਲਾਲੀ ਮਿਲੋ।
ਵਾਹਿਗੁਰੂ ਜੀ ਕਾ ਖਾਲਸਾ,
ਇੱਥੇ ਰਹੋ ਖਾਲਸਾ ਫਤਿਹ। ਕਹਿੰਦਾ ਸ਼ਹੀਦਾਂ ਦਿਨ ਚੱਲਦੇ ਆ। ਸਹੀ ਗੱਲ ਹੈ।
ਚਾਹੀਦੇ ਫਤਿਹਗੜ੍ਹ ਸਾਹਿਬ ਕਰਕੇ।
ਇਹ ਮੁੰਡੇ ਦਾ ਪਿੰਡ ਹੈਗਾ ਥਾਪਣਾ, ਅਸੀਂ ਗਵਾਂਢੀ ਪਿੰਡ ਦੇ ਆ ਤੇ ਸਾਡੀ ਬਹੁਤ ਜ਼ਿਆਦਾ ਬਚਪਨ ਦੀਆਂ ਇਕੱਠੀਆਂ ਨੇ, ਬਹੁਤ ਅਸੀਂ ਇਕੱਠੇ ਖੇਡੇ ਕੁੱਦੇ, ਇਕੱਠੇ ਮੈਚ ਲਾਏ ਸੀ ਕ੍ਰਿਕਟ ਦੇ।
ਮੋਟਰਸਾਈਕਲ ਹੋ ਗਏ।
ਸਹੀ ਗੱਲ, ਹੀਰੋ ਹੋਂਡਾ ਬੜਾ ਮਸ਼ਹੂਰ ਸੀ ਸਾਡਾ। ਕਾਫੀ ਜਿਹੜੇ ਬਚਪਨ ਯਾਦਾਂ ਤਾਜ਼ੀਆਂ ਸੀ। ਬਹੁਤ ਸਾਲਾਂ ਬਾਅਦ ਅੱਜ ਮਿੱਤਰੋ ਮਿਲੇ ਆ। ਕਿੰਨੇ ਸਾਲਾਂ ਬਾਅਦ ਮਿਲੇ ਅੱਜ ਆਪਾਂ?
ਤਕਰੀਬਨ ਹੋਈ ਗਏ 21 22 ਸਾਲ।
21 22 ਸਾਲ ਮਿਲੇ ਸੀ। ਮਤਲਬ ਅਸੀਂ ਪੰਜਾਬ ਤੋਂ ਵਿਛੜੇ ਤੇ ਅੱਜ ਮਿਲੇ ਆ ਉਰੇ ਆਹ ਧਰਤੀ ਉੱਤੇ। ਚੰਗਾ ਲੱਗਿਆ, ਵਧੀਆ ਲੱਗਿਆ।
ਬਹੁਤ ਵਧੀਆ ਲੱਗਿਆ।
ਤੇ ਇੱਧਰ ਬਾਈ ਇਹਨਾਂ ਦੇ ਵੱਡੇ ਵੀਰ ਨੇ। ਹੋਰ ਵਿੰਦਰ ਬਾਈ, ਠੀਕ ਠਾਕ ਹੋ?
ਹਾਂਜੀ ਹਾਂਜੀ, ਸਤਿ ਸ਼੍ਰੀ।
ਚੜ੍ਹਦੀ ਕਲਾ।
ਚੜ੍ਹਦੀ ਕਲਾ।
ਤੇ ਇਹ ਬਾਈ ਵੀ ਥਾਪਣਾ ਪਿੰਡ ਤੋਂ ਨੇ। ਇੱਧਰ ਬਾਈ ਤੋਂ ਜਾਣਦੇ ਹੋ ਆਪਣੇ। ਇੱਥੇ ਆਪਾਂ ਸਮੋਸੇ ਸਮੋਸੇ ਖਾਦੇ ਬੈਠ ਗਏ ਆਪਾਂ ਨੇ। ਤੇ ਹੁਣ ਭਾਈ ਅੱਗੇ ਇੱਧਰ ਬਾਈ ਆਪਣੇ ਨਾਲ ਨੇ। ਹੋਰ ਬਾਈ, ਚੜ੍ਹਦੀ, ਠੀਕ ਠਾਕ ਹੋ ਜੀ?
ਜੀ ਬਸ ਸਭ
ਤੇ ਇੱਧਰ ਆ ਜਿਹੜੀ ਮੇਨ ਸ਼ਖਸੀਅਤ ਦੇਖੋ ਪਹਿਲੇ, ਇਹ ਆਪਣਾ ਜੱਗਾ ਬਾਈ ਰੋਮਾ ਤੋਂ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਾਡੇ ਇਹਨਾਂ ਦਾ ਵੀ 17 18 ਸਾਲ ਦਾ ਸਾਡਾ ਪੁਰਾਣਾ ਹੈ।
ਹਾਂਜੀ ਹਾਂ, ਬਿਲਕੁਲ।
ਪਹਿਲਾਂ ਇਹਨਾਂ ਦਾ ਮੇਰੇ ਬਾਪੂ ਜੀ ਉਹਨਾਂ ਦਾ ਬਹੁਤ ਪਿਆਰ ਸੀਗਾ ਤੇ ਬਾਅਦ 'ਚ ਸਾਡੇ ਗਿਆ ਵੀ ਪਿਆ, ਤੇ ਉਸ ਤੋਂ ਬਾਅਦ ਸਾਡਾ ਇਹਨਾਂ ਦੇ ਛੋਟੇ ਬੇਟਾ ਇਹਨਾਂ ਦਾ ਸਾਡੇ ਇਹਨਾਂ ਦਾ ਪਿਆਰ ਪਿਆ।
ਹਾਂਜੀ ਹਾਂ।
ਸਤਿ ਸ਼੍ਰੀ ਅਕਾਲ ਜੀ।
ਹੋਰ ਚੜ੍ਹਦੀ ਕਲਾ, ਠੀਕ ਠਾਕ ਹੋ?
ਐਨ ਠੀਕ ਠਾਕ, ਤੁਸੀਂ ਦੱਸੋ ਕਿੱਦਾਂ?
ਐ ਕਿਰਪਾ ਮਾਲਕ ਦੀ, ਵਧੀਆ।
ਉਹ ਬਿੰਦਰ ਬਾਈ ਦਾ ਬੇਟਾ।
ਤੇ ਇੱਧਰ ਇਹ ਬਾਈ ਜੀ ਆਪਣੇ, ਇਹ ਵੀ ਥਾਪਣਾ ਪਿੰਡ ਤੋਂ ਨੇ, ਇਹ ਆਪਣੇ ਬਾਈ ਜੀ ਉਹਨਾਂ ਦੇ ਬੇਟੇ ਨੇ ਤੇ ਇੱਥੇ ਰਹਿੰਦੇ ਨੇ। ਪਹਿਲਾਂ ਸਾਡੇ ਤੋਂ ਰੋਮਾ ਰਹਿ ਕੇ ਆਏ ਆ। ਹੋਰ ਚੜ੍ਹਦੀ ਕਲਾ, ਠੀਕ ਠਾਕ ਹੋ? ਦਿਲ ਲੱਗ ਗਿਆ ਇੱਥੇ?
ਹਾਂਜੀ।
ਤਾਂ ਰੋਮਾ ਹੀ ਯਾਦ ਆਉਂਦੀ ਆ ਹੈ ਜੱਗੇ?
ਨਹੀਂ ਯਾਰ, ਰੋਮਾ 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 ਹੀ ਆ, ਰੋਮਾ ਰੋਮਾ ਹੀ ਆ।
ਰੋਮਾ ਰੋਮਾ ਹੀ ਆ, ਸਹੀ ਗੱਲ।
ਹਾਂ।
ਤੇ ਬਾਕੀ ਇੱਧਰ ਆਪਣੇ ਬਾਈ ਇੱਧਰ ਮਿਲੋ, ਇਹ ਵੀ ਵੀਰ ਆਪਣੇ ਮਿਲੇ ਨੇ ਆਪਾਂ ਨੂੰ, ਪਿੰਦਾ ਬਾਈ।
ਮੇਰਾ ਨਾਮ ਭਿੰਦਾ।
ਕਿਹੜਾ ਪਿੰਡ ਆ ਬਾਈ ਆਪਣਾ?
ਹਾਂਜੀ, ਆਪਣਾ ਕਪੂਰਥਲਾ ਏਰੀਆ।
ਜ਼ਿਲ੍ਹਾ ਕਪੂਰਥਲਾ।
ਹਾਂਜੀ, ਜ਼ਿਲ੍ਹਾ ਕਪੂਰਥਲਾ, ਸੁਬਾਨਪੁਰ ਦੇ ਲਾਗੇ।
ਠੀਕ ਹੈ, ਠੀਕ ਹੈ, ਵਧੀਆ, ਚੰਗਾ ਲੱਗਿਆ, ਚੰਗਾ ਲੱਗਿਆ ਸਾਨੂੰ ਮਿਲ ਕੇ।
ਤੇ ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਤੁਸੀਂ ਆਏ।
ਚਾਹ ਚੂਹ ਪੀਤੀ ਆ ਬੈਠ ਕੇ। ਹਾਂਜੀ ਹਾਂ, thank you, ਧੰਨਵਾਦ, ਬਹੁਤ ਪਿਆਰ ਕੀਤਾ ਮਿੱਤਰੋ।
ਹਾਂਜੀ,
ਆ ਦੇਖੋ ਚਾਹ ਦੇ ਕੱਪ ਆਏ ਆ, ਕਾਫੀ ਕੂਫੀ ਪੀ ਕੇ ਹਟੇ ਆ ਤੇ ਬਸ ਹੁਣ ਆਪਾਂ ਤਿਆਰੀ ਆ, ਬਸ ਅਲਵਿਦਾ ਕਰਕੇ ਬਾਈਆਂ ਨੂੰ ਚੱਲਦੇ ਆ। ਦੇਖਦੇ ਆਪਣਾ ਕਦੋਂ ਬਣਦਾ ਪ੍ਰੋਗਰਾਮ, ਸ਼ਾਇਦ ਅਸੀਂ ਅੱਜ ਨਿਕਲੀਏ, ਨਹੀਂ ਫਿਰ ਕੱਲ੍ਹ ਨੂੰ ਸਵੇਰ ਤਾਂ ਨਿਕਲ ਜਾਣਾ ਪਿੰਡ ਤੋਂ ਆਪਣੇ ਨੂੰ, ਜਾ ਕੇ ਫਿਰ ਖੋਲੀਏ ਭੱਠੀ ਤੇ ਜਾਂਦਾ।
ਨਹੀਂ ਨਹੀਂ, ਸਵੇਰੇ ਜਾਇਓ। ਹਾਂਜੀ ਹਾਂਜੀ, ਕੋਈ ਨਹੀਂ, ਉਹ ਤਾਂ ਖੋਲੀ ਜਾਣੀ, ਉਹ ਤਾਂ ਖੋਲੀ ਜਾਣੀ ਆ, ਕੋਈ
ਲੱਕੜ ਵਾਲੀ ਭੱਠੀ,
ਹਾਂ,
ਨਹੀਂ।
ਲੱਕੜ ਵਾਲੀ ਭੱਠੀ ਤਾਂ ਖੋਲਣੀ ਪੈਣੀ ਆ ਭਰਾਵਾ, ਉਹਦੇ ਬਿਨਾਂ ਤਾਂ ਨਹੀਂ ਸਰਨਾ।
ਖੁੱਲਣੀ ਪੈਣੀ ਆ, ਸਹੀ ਗੱਲ ਹੈ। 1827 ਨੰਬਰ ਮਸ਼ਹੂਰ ਆ ਮੈਂ।
1827, ਹਾਂ, ਕਹਿਣ ਹੀ ਲੱਗਾ ਸੀ ਮੈਂ ਵੀ 1827 ਨੰਬਰ।
ਸਹੀ ਆ। ਜਦ ਮੈਂ ਆਇਆ ਨਾ, ਜੱਗੇ ਨੇ ਆਉਂਦੀ ਜੇ ਗੱਲ ਕੀਤੀ, ਜੱਗੇ ਕਹਿੰਦਾ 1827 ਵਾਲੇ ਆ ਗਏ ਬਾਈ। ਉਹ ਪਤਾ ਕੀ ਆ, ਮੈਂ ਲਾਇਆ ਫੋਨ ਇੱਕ ਦਿਨ ਇੰਡੀਆ ਆਪਣੇ ਨਿਗਾਵੇਂ, ਤੇ ਕਹਿੰਦਾ ਬੱਲੇ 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 1827 ਵਾਲਾ ਕਹਿੰਦਾ ਫੋਨ ਆ ਗਿਆ। ਮੈਂ ਕਿਹਾ ਵੀ 1827 ਪੰਜਾਬ ਤੱਕ ਲੋਕਾਂ ਨੂੰ ਯਾਦ ਹੋ ਗਿਆ।
ਹਾਂ।
ਇਹ ਆ। ਹੋਰ ਲਾਲੀ ਸੁਣਾ ਗੱਲਬਾਤ ਕੋਈ?
ਬਾ ਵਧੀਆ, ਐਨ ਚੜ੍ਹਦੀ ਕਲਾ ਕਿਰਪਾ ਬਾਬੇ ਦੀ।
ਠੀਕ ਠਾਕ?
ਇੰਡੀਆ ਚੱਲੀ ਹੁਣ ਤਾਂ ਅੱਕ ਗਏ ਉਰੇ ਤੇ ਤਾਂ।
ਹਾਂ ਹਾਂ, ਬੜੀ ਛੇਤੀ ਅੱਕ ਗਏ ਯਾਰ।
ਹੋਰ ਕੀ ਕਰਨਾ, ਮੈਂ ਹੋਰ ਹੁਣ ਥੋੜੇ 20 ਸਾਲ
ਸਹੀ ਹੈ, ਜ਼ਿੰਦਗੀ ਲੱਗ।
ਚੱਲੀਏ ਆ।
ਠੀਕ ਹੈ ਬਾਈ ਜੀ, ਫਿਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਪਿਆਰ।
ਓਕੇ ਜੀ। ਓਕੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ ਹਾਂ। ਤੇ ਹੁਣ ਆਪਾਂ ਪਹੁੰਚ ਗਏ ਸੀ ਆਪਣੇ ਬਿੰਦਰ ਬਾਈ ਦੇ ਘਰੇ ਤੇ ਆਹ ਬਾਈ ਨੇ ਆਪਣੇ ਆਪਾਂ ਮਿਲੇ ਆ ਥਾਪਣਾ ਪਿੰਡ ਤੋਂ, ਜਿਹੜੇ ਆਪਾਂ ਪਹਿਲਾਂ Vlog ਤੁਹਾਨੂੰ ਦਿਖਾਇਆ ਹੀ ਆਪਾਂ। ਇਸ ਟਾਈਮ ਬਾਈ ਦੇ ਘਰੇ ਖੜੇ ਆ ਆਪਾਂ ਤੇ ਹੋਰ ਵੀ ਆਪਾਂ ਨੂੰ ਬਹੁਤ ਸਾਰੇ ਵੀਰ ਆਪਾਂ ਨੂੰ ਮਿਲੇ ਨੇ ਇੱਥੇ, ਆਪਾਂ ਤੁਹਾਨੂੰ ਸਾਰਿਆਂ ਨਾਲ ਰੂਬਰੂ ਕਰਵਾਉਂਦੇ ਆ। ਇਹਨਾਂ ਨੂੰ ਤੁਸੀਂ ਸਵੇਰੇ ਦੇਖਦੇ ਹੀ ਹੋ ਨਾਲ। ਹੋਰ ਬਾਈ ਸਤਿ ਸ਼੍ਰੀ ਅਕਾਲ ਬਾਈ ਜੀ, ਚੜ੍ਹਦੀ ਕਲਾ ਬਾਈ, ਠੀਕ ਠਾਕ ਹੋ? ਕਿਹੜਾ ਪਿੰਡ ਆ ਬਾਈ ਜੀ ਆਪਣਾ?
ਥੋੜਾ ਭਾਈ ਚੱਕੋ ਕੀ ਕਪੂਰਥਲਾ ਜ਼ਿਲ੍ਹਾ ਹੈ।
ਜ਼ਿਲ੍ਹਾ ਕਪੂਰਥਲਾ। ਨਾਂ ਕੀ ਵੀਰੇ ਆਪਣਾ?
ਪਵਿੱਤਰ ਸਿੰਘ ਜੀ।
ਪਵਿੱਤਰ ਸਿੰਘ। ਇਹ ਬਾਈ ਕਹਿੰਦੇ ਤੁਹਾਡੇ Vlog ਦੇਖਦੇ ਆ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਇਹਦੇ ਦੂਜੇ ਬਾਈ ਜੀ ਆਪਣੇ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਬਾਈ ਨਾਂ ਕੀ ਦੱਸਿਓ।
ਭਾਈ ਮੇਰਾ ਨਾਮ ਭਾਜੀ ਹਰਜਿੰਦਰ ਤੇ ਮੈਂ ਜਲੰਧਰ ਦਾ, ਪਿੰਡ ਮੇਰਾ ਹੈਗਾ ਹੀਰਾਪੁਰ।
ਹਾਂਜੀ ਠੀਕ ਹੈ ਬਾਈ ਜੀ।
ਹਾਂਜੀ।
ਬਾਈ ਵੀ Vlog ਦੇਖਦੇ ਆ ਆਪਣੇ ਨੇ ਬਾਈ, ਬਹੁਤ ਚੰਗਾ ਲੱਗਦਾ ਤੁਸੀਂ ਬਹੁਤ।
ਆਤਾ ਭਾਈ ਪੂਰਾ ਪੂਰਾ ਭਾਈ ਟਿਕਟੋਕ ਤੇ ਤੁਸੀਂ ਪਾਉਂਦੇ ਵੀਡੀਓ ਜਿਹੜੀ ਬਹੁਤ ਆਤਾ।
Thank you by, thank you, ਧੰਨਵਾਦ।
ਹਾਂਜੀ ਭਾਜੀ।
ਤੇ ਬਾਈ ਨੂੰ ਆਪਾਂ ਮਿਲੇ ਪਹਿਲਾਂ ਆਪਾਂ ਨੇ।
ਆਪਾਂ ਤਾਂ ਮਿਲ ਹੀ ਗਿਆ।
ਤੇ ਇੱਧਰ ਬਾਈ ਦੂਜੇ ਬਾਈ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਬਾਈ ਜੀ ਆਪਣਾ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ ਤੇ ਆਪਾਂ ਡੋਗਰਾਂਵਾਲ ਤੋਂ ਹਾਂ, ਸੁਭਾਨਪੁਰ ਕਪੂਰਥਲਾ ਤੋਂ।
ਹਾਂਜੀ ਹਾਂ,
ਤੇ ਤੁਹਾਡੇ Vlog ਦੇਖੀਦੇ ਆ ਰੋਜ਼ ਹੀ, ਸਵੇਰੇ ਚਾਹ ਤੁਹਾਡੇ ਵਲੋਗਾਂ ਨਾਲ ਹੀ ਪੀਦੀ ਹੈ।
ਧੰਨਵਾਦ ਜੀ ਬਹੁਤ।
ਇਹ ਰੂਟੀਨ ਆ ਜੀ ਸਾਡੀ।
Thank you by, thank you, ਧੰਨਵਾਦ।
ਭਾਈ ਨੇ ਮੈਨੂੰ ਫੋਨ ਕੀਤਾ, ਕਹਿੰਦੇ ਵੀ ਅਸੀਂ ਬੈਠੇ ਆ, ਤੇ ਮੈਂ ਸਪੈਸ਼ਲ ਉਸੇ ਟਾਈਮ ਹੀ ਆ ਗਿਆ। ਮੈਂ ਕਿਹਾ ਭਾਈ ਨੂੰ ਮਿਲ ਕੇ ਆਈਏ। ਇੱਕ ਜਿੱਦਾਂ ਟੀਵੀ ਤੇ ਦੇਖੀਦਾ, ਇੱਕ ਆਹਮੋ ਸਾਹਮਣੇ ਦੇਖਣਾ, ਉਹ ਫੀਲਿੰਗ ਜਿੱਦਾਂ ਤੁਹਾਨੂੰ ਪਤਾ ਹੀ, ਤੁਸੀਂ ਸਮਝ ਸਕਦੇ ਹੋ।
ਹਾਂਜੀ, ਨਾ, thank
ਤੁਹਾਨੂੰ ਟੀਵੀ ਤੇ ਵੇਖੀਦਾ, ਸਾਡੇ ਲਈ ਤੁਸੀਂ ਮਸ਼ਹੂਰ ਆ ਮਤਲਬ।
ਉਹ ਨਾ ਭਰਾ, ਆਪਾਂ ਤੁਹਾਡੇ ਵਰਗੇ ਹੀ।
ਟੀਵੀ ਤੇ ਦੇਖਦੇ ਆ, ਤੁਸੀਂ ਸਾਨੂੰ ਨਹੀਂ ਵੇਖਦੇ।
ਹੁਣ ਤੁਸੀਂ ਵੀ ਸ਼ੁਰੂ ਟੀਵੀ ਤੇ ਸਾਰੇ, ਆਪਾਂ ਸਾਰੇ ਟੀਵੀ ਤੇ ਆ ਗਏ ਆਪਾਂ, ਠੀਕ ਹੈ?
ਤੁਹਾਡੇ ਨਾਲ ਹੀ ਆ ਜੀ, ਬਹੁਤ ਵਧੀਆ ਲੱਗਾ ਭਾਜੀ।
ਤੇ ਹੋਰ ਬਾਈ ਜੀ, ਇਹ ਤਾਂ ਤੁਹਾਨੂੰ ਮੁੰਡੇ ਜਾਣਦੇ ਆ ਆਪ ਨੂੰ, ਪਿੰਦੂ ਨੂੰ, ਤੇ ਇਧਰ ਬਾਕੀ ਦੂਜੇ ਬਾਈ ਜੀ ਆਪਣੇ। ਬਾਈ ਜੀ, ਕੀ ਨਾਮ ਆਪਣਾ ਤੇ ਪਿੰਡ?
ਮੇਰਾ ਬਾਈ ਨਾਮ ਹਰਕਮਲ ਸਿੰਘ ਜੀ, ਮੈਂ ਸ਼ੰਕਰ ਦਾ ਜੀ, ਕੇਐਸ ਮੱਖਣ ਦੇ ਪਿੰਡ ਦਾ।
ਕੇਐਸ ਮੱਖਣ।
ਉਹ ਤੇਰਾ ਭਲਾ ਹੋ ਜਾਵੇ, ਫੇਰ ਕਦੀ ਬੋਲੀ ਹੋਵੇ।
ਨਹੀਂ ਬਾਈ, ਬੋਲੀ ਵਾਲੇ ਤਾਂ ਹੈ ਨਹੀਂ ਗਈ।
ਹਾਂ।
ਛੋਟੇ ਹੁੰਦੇ ਭਾਜੀ ਆ ਗਏ ਸੀਗੇ।
ਅੱਛਾ ਜੀ, ਇੱਥੇ ਤਾਂ
ਹਾਂਜੀ, ਆਪਦੇ ਟਰੱਕ ਪਾਏ ਹੋਏ ਨੇ ਵੀ।
ਅੱਛਾ ਜੀ, ਵਧੀਆ ਗੱਲ ਆ, ਫੇਰ ਤਾਂ ਬਹੁਤ ਝੰਡੇ ਗੱਡੇ ਵੇ ਆ।
ਹਾਂਜੀ। ਬੋਲੀ ਤਾਂ ਭਾਈ ਹੁਣ ਤੁਹਾਨੂੰ ਹੁਣ ਛੋਟੇ ਹੁੰਦੇ ਆ ਗਏ ਤੇ ਬੋਲੀ ਵਾਲੀ ਤਾਂ ਨਹੀਂ ਆਉਂਦੀ ਜੀ।
ਇਹ ਨਹੀਂ ਉੱਥੇ ਮਤਲਬ ਇਹਨਾਂ ਦੇ।
ਠੀਕ ਹੈ, ਠੀਕ ਹੈ।
ਸ਼ੁਰੂ ਤੋਂ ਲੈ ਕੇ ਇੱਥੇ ਹੀ ਮਤਲਬ ਜ਼ਿਆਦਾ ਛੋਟੇ ਹੁੰਦੇ ਇੱਥੇ ਆ ਗਏ ਨਾ।
ਛੋਟੇ ਹੁੰਦੇ।
Okay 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 okay.
ਉਹਦੇ ਕਰਕੇ ਭਾਜੀ, ਨਹੀਂ ਤਾਂ ਬੋਲੀ ਤਾਂ ਜ਼ਰੂਰ ਆਪਾਂ ਸੁਣਾਣੀ ਜੇ ਉਹਦੀ ਹੁੰਦੀ ਤਾਂ।
ਜੇ ਡੈਡੀ ਹੁੰਦੇ ਇਹਨਾਂ ਦੇ ਪਾਪਾ, ਮੈਂ ਕਹਿੰਦਾ
ਉਹ ਇੰਡੀਆ ਗਏ ਆ, ਉਹਨਾਂ ਨੇ ਤਾਂ ਸੁਣਾ
ਫਿਰ ਸੁਣਾ।
ਬਹੁਤ ਸੁਣਾਉਂਦੇ ਬੋਲੀਆਂ ਵੀ।
ਸਹੀ ਗੱਲ ਨਾ, ਸ਼ੰਕਰ ਪਿੰਡ ਨੂੰ ਕਹਿੰਦੇ ਬਖਸ਼ਿਸ਼ ਆ।
ਹਾਂਜੀ ਹਾਂਜੀ।
ਇਹ ਤਾਂ ਗੱਲ ਹੈ।
ਸਹੀ ਗੱਲ ਨਾ, ਚੰਗਾ ਲੱਗਿਆ ਬਾਈ ਤੁਹਾਨੂੰ ਸਾਰਿਆਂ ਨੂੰ ਮਿਲ ਕੇ ਤੇ ਬੜਾ ਵਧੀਆ ਬਾਈ, ਸਾਰੇ ਆਪਾਂ ਨੂੰ ਮਿਲੇ ਨੇ, ਬਹੁਤ ਚੰਗਾ, ਸੱਚੀ ਗੱਲ ਬਹੁਤ ਚੰਗਾ ਲੱਗਿਆ।
ਸਹੀ ਗੱਲ।
ਦਿਲੋਂ ਰਿਸਪੈਕਟ ਸਾਰੇ ਭਰਾਵਾਂ ਦੀ ਜਿਹੜੇ Vlog ਦੇ ਰਹੇ ਆ।
ਨਾ ਭਾਈ, ਅਸੀਂ ਤਾਂ ਦੇਖੀਦਾ, ਤੁਹਾਨੂੰ ਦੱਸਿਆ। ਸਾਰੇ ਹੀ ਦੇਖਦੇ ਵੀਰੇ।
ਹੁਣ ਟਾਈਮ ਮਿੱਤਰੋ 10:30 ਹੋ ਗਏ ਆ ਰਾਤ ਦੇ ਤੇ ਆਪਾਂ ਲੰਗਰ ਪਾਣੀ ਛਕ ਕੇ ਫ੍ਰੀ ਹੋਏ ਆ। ਅੱਜ ਸਾਡਾ ਸਾਰਾ ਦਿਨ ਨਾ ਇੱਕ ਹੀ ਪਰਿਵਾਰ ਦੇ ਵਿੱਚ ਸੀਗਾ, ਆਪਾਂ ਨੂੰ ਕਹਿੰਦੇ ਨੇ ਮਸ਼ਹੂਰ ਨੇ ਵੀ ਇਹਦੇ ਆਹ ਏਰੀਆ ਦੇ ਵਿੱਚ ਰਾਈ ਵਾਲਾ ਪਰਿਵਾਰ ਕਹਿੰਦੇ ਆ ਇਹਨੂੰ। ਤੇ ਅਸੀਂ ਇੱਥੇ ਹੀ ਬੈਠੇ ਆ, ਹੁਣ ਦੁੱਧ ਘੁੱਟ ਛੁੱਕੇ ਛਕ ਕੇ ਹਟੇ ਆ। ਤੇ ਦੇਖੋ ਉਹੀ ਪਰਿਵਾਰ ਆ ਜਿਹੜਾ ਦੁਪਹਿਰੇ ਬੈਠੇ ਸੀਗੇ ਆਪਾਂ, ਦੁਪਹਿਰੇ ਖਾਧਾ ਪੀਤਾ ਤੇ ਘੁੰਮ ਘੁਮਾ ਕੇ ਬਾਅਦ ਚ ਆਪਣੇ ਬਾਈਆਂ ਨੂੰ ਮਿਲੇ ਤੇ ਉਸ ਤੋਂ ਮੁੜ ਕੇ ਫੇਰ ਇੱਥੇ ਬੈਠੇ ਲੰਗਰ ਪਾਣੀ ਛਕਿਆ, ਬੜਾ ਚੰਗਾ ਲੱਗਿਆ। ਸੱਚੀ ਗੱਲ ਹੈ ਭੈਣੇ, ਬਹੁਤ ਚੰਗਾ ਲੱਗਿਆ। ਤੁਹਾਡਾ ਬਹੁਤ thank you, ਧੰਨਵਾਦ, ਤੁਸੀਂ ਇੰਨੀ ਰਿਸਪੈਕਟ ਸਾਨੂੰ ਦਿੱਤੀ ਹੈ।
ਤੁਹਾਡਾ ਵੀ ਧੰਨਵਾਦ ਬਹੁਤ ਬਹੁਤ।
ਨਹੀਂ ਤੁਹਾਡਾ ਨਹੀਂ, ਟਾਈਮ ਅਸੀਂ ਅੱਜ ਖੁੱਲ੍ਹਾ ਕੱਢ ਕੇ ਆਏ ਸੀਗੇ ਟਾਈਮ ਅਸੀਂ, ਤੇ ਤੁਸੀਂ ਬੈਠੇ ਸਾਰੇ ਜਾਣੇ ਉੱਧਰ ਬਾਈ ਹੋਣੀ ਆਪਣੇ।
ਤੁਸੀਂ ਟਾਈਮ ਕੱਢਿਆ।
ਹੁਣ ਤੁਸੀਂ ਮਾਰਿਓ ਕਦੇ ਗੇੜਾ ਭੈਣੇ, ਠੀਕ ਹੈ? ਆਇਓ ਟਾਈਮ ਕੱਢ ਕੇ ਜ਼ਰੂਰ। ਤੇ
ਤੁਸੀਂ ਦਿਹਾੜੀ ਰੋਕੋ ਸਾਡੇ ਕੋਲ ਹਜੇ।
ਨਹੀਂ ਸਾਡਾ ਹੁਣ
ਅਸੀਂ ਦੂਏ ਘਰ ਵੀ ਲੈ ਕੇ ਜਾਣਾ ਤੁਹਾਨੂੰ।
ਹੁਣ ਅਗਲੀ ਛੁੱਟੀ ਸਹੀ ਕਦੇ।
ਹੋਰ ਦੋ ਦਿਹਾੜੀ ਰੋਕੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬਾਕੀ ਦੇਖਦੇ ਹਾਂ ਕੱਲ ਨੂੰ ਕੀ ਬਣਦਾ ਹੈ। ਇਹ ਤਾਂ
ਤੁਸੀਂ ਸਾਡੇ ਕੋਲ ਆਇਓ ਭਾਜੀ।
ਹਾਂਜੀ ਹਾਂਜੀ, ਕੋਈ ਨੀ, ਆਵਾਂਗੇ ਆਵਾਂਗੇ।
ਤੇ ਚਲੀਏ ਵੀ।
ਹਾਂਜੀ ਜ਼ਰੂਰ।
ਜਾਣਾ ਜਾਣਾ ਹੈ।
ਹਾਂਜੀ ਹਾਂ, ਜਾਣੀ।
ਉਹ ਮੈਂ ਤਾਂ ਦਿਲ ਲੱਗਿਆ ਹੋਇਆ।
ਚਲੋ ਕਦੇ ਕੱਲ ਨੂੰ ਦੇਖਦੇ ਹਾਂ।
ਬਹੁਤ ਪੀੜ੍ਹੀਆਂ ਘੁੰਮ ਲਿਆ ਅੱਜ ਆਪਾਂ, ਨਵੀਂ ਪੀੜ੍ਹੀ ਨਾਲ ਆਵਾਂਗੇ।
ਬੜੇ ਤੋਂ ਬੜੇ, ਲੜਕੀ ਤੋਂ ਲੜਕੀ।
ਅਸੀਂ ਤਾਂ ਗੰਨੇ ਵੀ ਪੀਣੇ ਪਿੱਛੇ ਜਾ।
ਸਹੀ ਗੱਲ ਹੈ ਜੀ, ਪੂਰਾ ਪੰਜਾਬ ਫੋਲਤਾ।
ਅੰਕਲ ਆ ਬਣੂ ਸੇਬ ਕਿ ਨਹੀਂ?
ਹਾਂ, ਇਹ ਸੇਬ ਵਾਲਾ ਹੀ ਆ।
ਠੀਕ ਹੈ ਫਿਰ ਜੀ, ਸਤਿ ਸ਼੍ਰੀ ਅਕਾਲ।
ਓਕੇ ਜੀ,
ਓਕੇ ਜੀ, ਓਕੇ ਓਕੇ ਭਾਈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਭਾਜੀ, ਸਤਿ ਸ਼੍ਰੀ ਅਕਾਲ।
ਓਕੇ ਜੀ।
ਚੱਲ ਮਾਤਾ ਚੱਲੀਏ।
ਚੰਗਾ ਵੀਰ ਨਾ ਧੰਨਵਾਦ, ਇੰਨਾ ਟਾਈਮ ਕੱਢਿਆ ਤੁਸੀਂ ਪਹਿਲੀ ਵਾਰੀ।
ਓਕੇ। ਅੱਜ ਖੁੱਲ੍ਹਾ ਟਾਈਮ ਜੀ ਆਪਣੇ।
ਨਾ ਨਾ।
ਇਹ ਦੂਜੀ ਵਾਰ ਮਿੱਤਰੋ ਮਿਲਣ ਲੱਗਾ, ਦੂਜੀ ਵਾਰ। ਇੱਕ ਵਾਰੀ ਮਿਲ ਕੇ ਦੁਬਾਰਾ ਬੈਠ ਲਏ। ਸਾਡੇ ਮਿਲਣੀ ਇਦਾਂ ਹੀ ਹੁੰਦੀ ਆ, ਥੱਲੇ ਜਾ ਕੇ ਫੇਰ ਗੱਡੀ ਫੇਰ ਖੜਨਾ ਪੈਂਦਾ। ਪੰਜਾਬੀਆਂ ਦੀ ਮਿਲਣੀ ਇਦਾਂ ਦੀ ਹੁੰਦੀ ਆ, ਤੁਰਦੇ ਤੁਰਦੇ ਹੀ ਪੌਣਾ ਘੰਟਾ ਲੱਗ ਜਾਂਦਾ।
ਚਲੋ ਜੀ,
ਕੋਟ ਨੂੰ ਲਾ ਲਓ ਜਾ
ਅੱਜ ਦੀ ਦਿਹਾੜੀ ਮੈਨੂੰ ਰੱਖ ਲੈਣੀ ਮਾਰੀ ਅੱਜ ਦੀ ਦਿਹਾੜੀ।
ਅਸੀਂ ਤਾਂ ਰੱਖਣ ਨੂੰ ਫਿਰਦੇ ਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਓਕੇ ਜੀ।
ਓਕੇ ਰਾਜੇ।
ਅਸੀਂ ਤੇ ਕੁੜੀ ਨੂੰ ਰੱਖਦੇ, ਕੁੜੀ ਰਹਿੰਦੀ ਨਹੀਂ ਨਾ।
ਇਹ ਮੁੰਡੇ ਸਹੀ ਹੈ, ਧਿਆਨ ਦੇਖੋ ਮੁੰਡੇ ਨੂੰ।
ਇਹ ਗੁਰਸ਼ਾਨ ਵੀਰ ਦਾ ਦੋਸਤ ਆ।
ਗੁਰਸ਼ਾਨ ਵੀ ਇਹ ਦੋਸਤ ਆ ਮੁੰਡਾ, ਇਹ ਜਵਾਨ ਹੋ ਗਏ ਨਿਆਣੇ।
ਚੰਗਾ ਜੀ ਪੁੱਤਰ ਜੀ।
ਮੇਰੇ ਗੁਰਸ਼ਾਨ ਵੀਰ ਆਪਣੇ ਦੋਸਤ ਨੂੰ ਪੁੱਤ।
ਓਕੇ ਜੀ, ਓਕੇ।
ਜੱਦੇ ਨੇ।
ਚੰਗਾ, ਮਿਲਦੇ ਆ।
ਤੇਰਾ ਪੱਗ ਵੀ ਟੇਢੀ ਕਰ ਲਈ ਖੇਲ ਖੇਲ ਕੇ।
ਸੌ ਲਿਆ ਮੈਂ।
ਇਹ ਤਾਂ ਕਹਿਣਾ ਅੰਕਲ ਵਾਲਾ ਕੰਮ ਕਰ ਲਿਆ।
ਸ਼ਾਮ ਤੱਕ ਆਵੇ ਸਿੱਧੀ ਹੋ ਜਾਂਦੀ ਹੈ।
ਜ਼ਰੂਰ ਆਇਓ ਹੈ, ਜ਼ਰੂਰ।
ਚੰਗਾ ਭਾਜੀ, ਸਤਿ ਸ਼੍ਰੀ ਅਕਾਲ।
ਤੁਹਾਡੀ ਵਾਰੀ ਆ।
ਹਾਂ, ਠੀਕ ਹੈ।
ਬਹੁਤ ਬਹੁਤ thank you ਜੀ।
ਮੈਂ ਆਪਣੇ ਪ੍ਰਾਹੁਣੇ ਨੂੰ ਮਿਲਣ ਲੱਗੀ ਸੀ।
ਆ ਵੀ ਰਹਿ ਗਈ ਮਿਲਣ ਵਾਸਤੇ ਇੱਧਰ।
ਕਹਿੰਦਾ ਕਿਤੇ ਪ੍ਰਾਹੁਣਾ ਰੁੱਸਿਆ।
ਭੈਣੇ ਆ ਵੀ ਰਹਿ ਗਈਆਂ, ਉਹ ਆ ਵੀ ਰਹਿ ਗਈਆਂ ਨੇ।
ਮੈਂ ਕਿਹਾ ਮੈਂ ਆਪਣੇ ਪ੍ਰਾਹੁਣੇ ਨੂੰ ਮਿਲਣ ਲੱਗੀ ਸੀ, ਮੇਰਾ ਕੈਮਰਾ ਕੱਢਿਆ।
ਪ੍ਰਾਹੁਣੇ ਥੋੜੀ ਗੁੱਸੇ ਕਰਨਾ ਆਪਾਂ।
ਚਲੀਏ ਭਾਜੀ। ਓਕੇ ਭਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਗਲਤੀ ਮਲਤੀ ਮਾਫ ਕਰੋ, ਅਸੀਂ ਮੈਂ ਚੱਲੀਏ।
ਚਲੋ ਜੀ, ਚਲੋ। ਚੰਗਾ ਜੀ, ਸਤਿ ਸ਼੍ਰੀ ਅਕਾਲ। ਚੰਗਾ ਜੀ, ਸਤਿ ਸ਼੍ਰੀ ਅਕਾਲ।
ਚੰਗਾ ਚੰਗਾ ਭੈਣੇ, ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਟਾਈਮ ਕੱਢਿਆ ਆਪਣੀ।
ਹਾਂਜੀ ਹਾਂ, ਤੁਹਾਡਾ ਸਾਰਿਆਂ ਨੂੰ ਬਹੁਤ thank you, ਧੰਨਵਾਦ। ਬਾਕੀ ਕਹੀ ਗਲਤੀ ਮੁਲਤੀ ਭੈਣ ਮਾਫ ਕਰ ਦਿਓ ਨਾ, ਜਾਂ ਪਰਿਵਾਰ ਦੇ ਬਾਰੇ ਗੱਲਾਂ ਹੋ ਜਾਂਦੀਆਂ ਹੁੰਦੀਆਂ। ਹਾਂਜੀ ਹਾਂ।
ਫੇਰ ਆਵਾਂਗੇ। ਹਾਂ, ਜ਼ਰੂਰ ਆਣਾ, ਆਪਾਂ ਕਿਹੜਾ ਦੂਰ ਆ।
ਮਾਸੀ ਤੂੰ ਰਹਿ ਜਿੱਥੇ ਮੈਂ ਕਹਿਣਾ। ਮਾਸੀ ਤੂੰ ਤਾਂ ਰਹਿ ਜਿੱਥੇ ਮੈਂ ਕਹਿਣਾ।
ਹੈ?
ਤੂੰ ਰਹਿ ਜਿੱਥੇ। ਨਾ ਨਾ, ਤੂੰ ਛੱਡ ਕੇ ਜਾਣਾ।
ਆਪੇ ਕਹਿੰਦਾ ਰਹਿ, ਆਪੇ ਕਹਿੰਦਾ ਨਾ, ਸਾਡੇ ਜੀ ਨਹੀਂ ਲੱਗਣਾ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਚੰਗਾ ਮਾਤਾ।
ਚੰਗਾ।
ਹੁਣ ਆਪਾਂ ਮਿੱਤਰੋ ਘਰੇ ਪਹੁੰਚ ਗਏ ਆ ਤੇ ਟਾਈਮ 11 ਵੱਜ ਗਏ ਆ।
ਉਹ ਮੈਂ ਕਿਹਾ ਜੀ ਇੱਧਰ ਸੁਣ ਲਓ।
ਆਹ ਦੇਖੋ। ਇਹ ਹੀਟਰ ਚਲਾ ਰਿਹਾ ਸੀ ਆਪਣਾ ਸਿੰਮਾ ਸਿੰਘ।
ਹੈ ਜੀ।
ਹਾਂਜੀ।
ਉਹ ਮੈਂ ਕਿਹਾ ਆਪਾਂ ਨੂੰ ਹੁਣ ਕਿੰਨਾ ਟਾਈਮ ਹੋ ਗਿਆ? 11 ਵਜੇ।
11 ਵੱਜ ਗਏ।
ਕੱਪੜੇ ਆਪਣੇ ਪਾਪੜ ਵਰਗੇ ਬਣ ਗਏ।
ਠੰਡ ਹੀ ਬਾਹਰ ਕੱਲ ਜਿਹੜੇ ਬਾਹਰ ਪਏ ਰਹੇ।
ਹਾਂ।
ਰਹਿਣ ਨੂੰ ਕੱਲ ਸੁੱਕੇ ਧੁੱਪ ਜਾਵੇ। ਇਹਨੂੰ ਬਾਲ ਮਾੜਾ ਮਤਲਬ ਬਣਾ, ਠੰਡ ਬਹੁਤ ਹੈ।
ਹਾਂਜੀ, ਇਹ ਹੌਲੀ ਹੌਲੀ ਚੱਲੂ, ਸਫਰ ਦਾ ਫਲ
ਹੈ।
ਚਲਾ ਤਾਂ ਦਿੱਤਾ, ਮੈਂ ਕਿਹਾ ਹੌਲੀ ਹੌਲੀ ਚੱਲੂ ਹੁਣ, ਇੱਕ ਲੱਖ ਦਾ ਇਹ ਵੀ ਨਹੀਂ।
ਸਬਰ ਦਾ ਫਲ ਮਿੱਠਾ ਹੁੰਦਾ ਸੀ, ਮੈਂ ਕਹਿੰਦਾ ਸਹੀ ਗੱਲ ਹੈ। ਹੋਰ ਗੁਰਬਾਈ ਸਿੰਘ ਕਿਵੇਂ ਪੁੱਤ?
ਵਧੀਆ।
ਵਧੀਆ। ਕਿਵੇਂ ਰਿਹਾ ਤੇਰਾ ਦਿਨ ਅੱਜ ਸਾਰਾ? ਵਧੀਆ ਰਿਹਾ?
ਹਾਂਜੀ, ਬਾਲਟੀ ਕੀਤੀ ਆ।
ਪਾਰਟੀ ਕੀਤੀ ਆ? ਕਿਹਨੇ ਪਾਰਟੀ ਕੀਤੀ ਆ? ਹਾਂਜੀ।
ਲੜਕੀ ਆ ਰਹੀ ਹੈ ਇੱਕ ਲੜਕੀ ਆ ਰਹੀ ਹੈ, ਦੇਖੋ।
ਮਾਸੀ ਆ ਜਾ, ਆ ਜਾ।
ਲੜਕੀ ਉਹ ਪਹਿਲਾਂ ਤਾਂ ਲੜਕੀ ਉਹ ਫੇਰ ਅਗਲਾ ਸਿਆਣਾ ਹੁੰਦਾ।
ਨਹੀਂ ਬੀਬੀ, ਅਸੀਂ ਤਾਂ ਤੈਨੂੰ ਹੁਣ ਵੀ ਲੜਕੀ ਓ ਕਹਿੰਦੇ ਆ।
ਲੜਕੀ ਕਹਿੰਦਾ ਤਾਂ ਕੀ ਆ?
ਸਿਰ ਢੱਕ ਚੰਗੀ ਤਰ੍ਹਾਂ ਦੇਖ, ਮੱਥਾ ਨੰਗਾ।
ਨਹੀਂ, ਮੈਂ ਕਹਿੰਦਾ ਵੀ ਲੜਕੀ ਸਭ ਤੋਂ ਪਹਿਲਾਂ ਚੜ੍ਹਨ ਲੱਗੀ ਸੀਗੀ, ਸਾਰੇ ਪਹਿਲਾਂ ਆ ਗਏ, ਲੜਕੀ ਹਾਲੇ ਤੱਕ ਨਹੀਂ ਆਈ।
ਹਾਂ।
ਆਜੋ ਮਾਸੀ, ਆਜੋ ਆਜੋ।
ਉਹ ਤੇ
ਜਾ
ਆ ਤਾਂ ਲਾਵੋ ਤਾਂ ਹੀ ਆਓ।
ਕੁਰਕੁਰੇ ਕਰਦੇ ਆ।
ਦਾਦੀ ਫੜ ਕੇ ਲੈ ਗਿਆ ਹੈ।
ਨਹੀਂ, ਉਹ ਰਾਹ 'ਚ ਸਟੇ ਆ ਨਾ।
ਲਈ ਮਿੱਤਰੋ, ਸਾਰੇ ਡਿੱਗ ਜਾਣ, ਡਿੱਗਦੇ ਸਾਰੇ।
ਨਹੀਂ,
ਤੇ ਆ।
ਕਲਵੀ ਦੇ ਗੱਦੀ ਖੜੀ ਸੇਕੀ ਜਾਂਦੇ ਇੱਕ ਨੂੰ। ਮੈਂ ਕਿਹਾ ਚੱਲਦਾ ਪੈਣੇ ਬਾਹਰ ਸੇਕ ਲਈ। ਉਹ ਫੜਾ ਸੇਕ ਲਓ ਮਾੜਾ ਜਿਹਾ ਇਹਨੂੰ ਫੜ ਕੇ। ਉਹ ਫੜ ਜੀ।
ਮੈਂ ਕਿਹਾ ਬੀਬੀ ਇਮੀਰੇਟਸ ਚ ਆਈ ਆ, ਉਹ ਦੁਬਈ ਸਟੇ ਸੀ ਨਾ ਰਾਹ 'ਚ, ਆਪਾਂ ਡਾਇਰੈਕਟ ਚ ਆ ਗਏ।
ਇੱਥੇ ਚਲਾ ਕੇ ਗਿਆ।
ਫਿਰ ਉੱਥੇ ਜਹਾਜ਼ ਜਹੂਜ ਚੇਂਜ,
ਮਾਸੀ ਬਹੁਤ ਹੌਲੀ ਹੌਲੀ ਆਉਣੀ ਆ ਤੂੰ, ਬਹੁਤ ਹੌਲੀ ਹੌਲੀ ਆਉਣੀ ਆ।
ਹਾਂ।
ਬਹਿ ਜਾ ਸਮਝ ਦਾ ਮਰ ਸਟੇ ਹੋ ਗਈ ਤੇਰੀ, ਤੇਰੀ ਸਟੇ ਹੋ ਗਈ।
ਫਿਰ ਫਿਰ ਬੋਰਡਿੰਗ ਵੀ ਡਬਲ ਕਰਾਉਣੀ ਪਊ।
ਤੇ
ਬੀਬੀ ਨੂੰ ਪਹਿਲਾਂ ਹੀ ਡਬਲ ਪਾਸ ਲੈਂਦੀ, ਸਿੱਧਾ ਉਰੇ ਆਉਣਾ ਸੀ।
ਹੋਰ ਪਹਿਲਾਂ ਹੀ ਲੈਣਾ ਸੀਗਾ, ਕੀ ਕਰਾਂ, ਦਿੱਤੀ ਹੋਈ ਨਹੀਂ।
ਹਾਂ, ਤੇਰੀ ਵੀਲ ਚੇਅਰ ਤਾਂ ਕਰਾਈ ਸੀ।
ਉਹ ਮੈਨੂੰ ਪਤਾ ਹੀ ਨਹੀਂ ਲੱਗਿਆ, ਮੈਨੂੰ ਪਤਾ ਹੀ ਨਹੀਂ ਲੱਗਿਆ।
ਚੱਲ ਹੁਣ ਕੱਪੜੇ ਵੀ ਲਾ ਲਓ ਬਾਹਰ, ਉਹਨਾਂ ਦੇ ਪਾਪੜ ਬਣ ਗਏ।
ਮਾਸੀ ਬੈਠ ਬੈਠ ਬੈਠ, ਦਮ ਮਾਰ ਦਮ।
ਕਾਹ ਤੇ ਬੈਠਾ?
ਉਹ ਕੁਰਸੀ ਪਈ ਉਹਦੇ, ਉਹ ਦੇਖ।
ਕੁਰਸੀ ਤੇ। ਕੁਰਸੀ ਤੇ? ਅੱਛਾ, ਲੈ ਭਾਈ ਮੈਨੂੰ ਕੁਰਸੀ ਦੇ ਦਿੱਤੀ ਮੇਰੇ ਪੁੱਤ ਨੇ।
ਹੋਰ ਹਾਂ, ਬਸ ਇੱਥੇ ਬੈਠ ਕੇ ਤਾਂ ਸੇਕ, ਬਾਅਦ ਚ ਗਾਹਾਂ ਆਈ ਅੰਦਰ, ਠੀਕ ਨੀ?
ਹਾਂ ਲੈ। ਇਹ ਚੱਲਿਆ ਤਾਂ
ਨਿਆਣੇ ਨਿੱਕੇ ਮੇਰੇ ਤੋਂ ਰੈਡੀ ਹੋ ਗਏ ਨੇ।
ਹਾਂ।
ਤੁਸੀਂ ਕਿੱਥੇ ਸੀ? ਤੁਸੀਂ ਤਾਂ ਸਾਨੂੰ ਦਿਖੇ ਹੀ ਨਹੀਂ।
ਅਸੀਂ ਇੱਥੇ ਸੀਗੇ।
ਤੁਸੀਂ ਨਹੀਂ ਸਾਨੂੰ ਦਿਸੇ, ਤੁਸੀਂ ਕਿੱਥੇ ਸੀ?
ਅਸੀਂ ਨਹੀਂ ਦਿਖੇ ਕਿ ਤੁਸੀਂ ਨਹੀਂ ਦਿਖੇ?
ਕਿਸੇ ਨੂੰ ਕੋਈ ਵੀ ਨਹੀਂ ਦਿਖਿਆ।
ਆਹ ਦੇਖਿਆ ਤੁਸੀਂ ਤਾਂ ਕਮਰੇ ਲੱਗੀ ਗਈ।
ਤੁਸੀਂ ਨਾ ਤੁਸੀਂ ਸਵੇਰ ਤੇ ਸਾਡੇ ਕੋਲ ਆਏ ਹੋ।
ਤੇ ਬਾਕੀ ਮਿੱਤਰੋ, ਹੁਣ ਆਪਾਂ ਘੁੱਟ ਦੁੱਧ ਦਾ ਘੁੱਟ ਪੀਂਦੇ ਆ। ਵੈਸੇ ਤਾਂ ਆਪਾਂ ਰੋਟੀ ਪਾਣੀ ਪ੍ਰਸ਼ਾਦਾ ਪਾਣੀ ਸਭ ਕੁਛ ਛਕ ਕੇ ਆਏ ਆ, ਪਰ ਫਿਰ ਵੀ ਘੁੱਟ ਦੁੱਧ ਦਾ ਪੀਣਾ ਬਣਦਾ ਹੀ ਆ।
ਹੂੰ।
ਠੰਡ ਠੰਡ ਬਾਹਰ ਕਾਫੀ ਜ਼ਿਆਦਾ ਹੈ।
ਬਣਾ ਲੈਂਦੇ। ਹੂੰ।
ਹੁਣ ਦੁੱਧ ਦਾ ਘੁੱਟ ਛਕਦੇ ਆ ਤੇ ਗੱਲਾਂ ਬਾਤਾਂ ਮਾਰਦੇ ਆ ਬੈਠ ਕੇ। ਹਲੇ ਦਿਨ ਤਾਂ ਮਿੱਤਰੋ ਹਲੇ ਐਡਾ ਵੱਡਾ ਲੰਘ ਹੋਰ ਵੀ ਰਹਿੰਦਾ ਹੈ। ਗੱਲਾਂ ਬਾਤਾਂ ਬਹੁਤ ਨੇ ਹਲੇ ਕਰਨ ਵਾਲੀਆਂ।
ਹੂੰ।
ਬਹਿਨੇ ਆ, ਗੱਲਾਂ ਬਾਤਾਂ ਮਾਰਦੇ ਆ, ਨਿਆਣਿਆਂ ਨਾਲ ਖੇਡਦੇ ਕੁੱਦਦੇ ਆ। ਤੇ Vlog ਇੱਥੇ ਆਪਣਾ ਜਿਹੜਾ ਬੰਦ ਕਰਦੇ ਆ। ਸਾਰੇ ਭੈਣ ਭਰਾ ਜਿੰਨੇ ਆਪਾਂ ਨੂੰ ਮਿਲੇ ਨੇ ਅੱਜ, ਆਪਾਂ ਘਰੇ ਵੀ ਗਏ ਆ, ਆਪਣੀ ਫੈਮਿਲੀ ਨੂੰ ਮਿਲੇ, ਆਪਾਂ ਨੂੰ ਮਿੱਤਰ ਦੋਸਤ ਵੀ ਮਿਲੇ, ਸਾਰਿਆਂ ਦਾ ਬਹੁਤ ਬਹੁਤ thanks, ਧੰਨਵਾਦ। ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਕਰਦਾ ਹਾਂ। ਤੁਸੀਂ ਇੰਨਾ ਪਿਆਰ ਦਿੰਦੇ ਹੋ, ਇੰਨੀ ਸਪੋਰਟ ਦਿੰਦੇ ਹੋ, ਤੇ ਪ੍ਰਮਾਤਮਾ ਤੁਹਾਨੂੰ ਵੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਇਹਦੇ ਨਾਲ Vlog ਇੱਥੇ ਬੰਦ ਕਰਦਾ। ਮੈਂ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਆਪਣਾ ਅੱਜ ਦਾ Vlog ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਕੱਲ ਨੂੰ ਮਿਲਾਂਗੇ ਹੋਰ Vlog ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।